ਜਦੋਂ ਨੌਂ ਪਿਛਲੀ ਦੋ ਹਜ਼ਾਰ ਬਾਈ ਦੀ ਚੋਣ ਹੋਈ ਹੈ ਤੇ ਪੰਜਾਬੀਆਂ ਨੇ ਇੱਕ ਨਵਾਂ ਐਕਸਪੈਰੀਮੈਂਟ ਕੀਤਾ। ਉਹਨਾਂ ਨੇ ਬਦਲਾਅ ਦੇ ਰੂਪ ਦੇ ਵਿੱਚ ਇੱਕ ਨਵੀਂ ਆਸ ਦੇ ਨਾਲ ਝਾੜੂ ਵਾਲਿਆਂ ਨੂੰ ਮੌਕਾ ਦਿੱਤਾ। ਇਹ ਸਭ ਤੋਂ ਜ਼ਿਆਦਾ ਇਹ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਦੇਖ ਲਿਆ, ਲੋਕਾਂ ਨੇ ਕਾਂਗਰਸ ਨੂੰ ਵੀ ਦੇਖ ਲਿਆ, ਹੁਣ ਲੋਕ ਆਮ ਆਦਮੀ ਪਾਰਟੀ ਤੋਂ ਵੀ ਬੁਰੀ ਤਰ੍ਹਾਂ ਉੱਬ ਚੁੱਕੇ ਹੈ। ਔਰ ਅੱਜ ਇੱਕ ਨਵੀਂ ਆਸ ਜਿਹੜੀ ਹੈ ਉਹ ਲੋਕਾਂ ਨੂੰ ਭਾਜਪਾ ਦੇ ਵਿੱਚ ਨਜ਼ਰ ਆਉਣ ਲੱਗੀ ਹੈ। ਪੰਜਾਬ ਦੇ ਅੰਦਰ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਭਾਜਪਾ ਦੇ ਖਿਲਾਫ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇੱਕ ਕੈਂਪੇਨ ਚਲਾਈ ਜਾਂਦੀ ਹੈ ਕਿ ਭਾਜਪਾ ਜਿਹੜੀ ਹੈ ਉਹ ਪੰਜਾਬ ਵਿਰੋਧੀ ਹੈ, ਖਾਸ ਕਰਕੇ ਭਾਜਪਾ ਜਿਹੜੀ ਆ ਉਹ ਸਿੱਖ ਵਿਰੋਧੀ ਹੈ। ਬੈਂਸ ਬ੍ਰਦਰਜ਼ ਨੇ ਕਿਸੇ ਟਾਈਮ ਬੜਾ ਅੱਛਾ ਪਰਫਾਰਮ ਕੀਤਾ ਲੁਧਿਆਣੇ ਦੇ ਅੰਦਰ, ਪਰ ਅੱਜ ਉਹਨਾਂ ਤੇ ਬਹੁਤ ਤਰ੍ਹਾਂ ਦੇ ਐਲੀਗੇਸ਼ਨ ਲੱਗੇ। ਔਰ ਇਹੀ ਕਾਂਗਰਸ ਹੈ ਜਦੋਂ ਪ੍ਰੋਟੈਸਟ ਕਰਦੀ ਹੈ, ਜਦੋਂ ਕਿਤੇ ਭਾਜਪਾ ਦੀਆਂ ਸਟੇਟਾਂ ਦੇ ਵਿੱਚ ਕਿਸੇ ਆਮ ਐਦਾਂ ਦੀ ਘਟਨਾ ਹੋ ਜਾਂਦੀ ਹੈ ਔਰ ਉਹਨਾਂ ਦੀ ਪਾਰਟੀ ਦੇ ਵਿੱਚ ਹੀ ਰੇਪਿਸਟ ਆ ਗਿਆ ਹੈਗਾ। ਮੈਂ ਸਮਝਦਾ ਸ਼ੇਮ ਔਨ ਕਾਂਗਰਸ। ਸੰਗਰੂਰ ਦੀ ਬਾਈ ਇਲੈਕਸ਼ਨ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜਿੱਤੇ, ਉਹਨਾਂ ਨੂੰ ਲੋਕਾਂ ਨੇ ਮੈਂਬਰ ਆਫ ਪਾਰਲੀਮੈਂਟ ਬਣਾਇਆ। ਕੀ ਸੰਗਰੂਰ ਨੂੰ ਲਾਭ ਹੋਇਆ? ਸੰਗਰੂਰ ਦੀ ਲੋਕ ਸਭਾ ਨੂੰ ਕੀ ਲਾਭ ਹੋਇਆ? ਇਹ ਲੋਕ ਜਿਹੜੇ ਨੇ ਇਹ ਕੇਵਲ ਮੋਦੀ ਜੀ ਨੂੰ ਰੋਕਣ ਵਾਸਤੇ ਇਲੈਕਸ਼ਨ ਲੜ ਰਹੇ ਨੇ। ਪੰਜਾਬ 'ਚ ਇਹਨਾਂ ਦੀ ਸਰਕਾਰ ਹੈ ਝਾੜੂ ਵਾਲਿਆਂ ਦੀ, ਔਰ ਕਾਂਗਰਸ ਨੂੰ ਇਹ ਲੱਗਦਾ ਹੈ ਕਿ ਅਸੀਂ ਸ਼ਾਇਦ ਬਾਈ ਦੇ ਅੰਦਰ ਸਤਾਈ ਵਾਲੀਆਂ ਚੋਣਾਂ ਦੇ ਅੰਦਰ ਸ਼ਾਇਦ ਪੰਜਾਬ 'ਚ ਕੁਝ ਕਰ ਲਈਏ, ਇਸ ਕਰਕੇ ਇਕੱਠੇ ਨਹੀਂ ਹੋਏ। ਜ਼ਿਆਦਾਤਰ ਪੰਜਾਬੀਆਂ ਨੂੰ ਮੂਰਖ ਨਹੀਂ ਬਣਾਇਆ ਜਾ ਸਕਦਾ, ਇਸ ਕਰਕੇ ਇਹ ਇਹ ਸਭ ਚੀਜ਼ਾਂ ਐਕਸਪੋਜ਼ ਹੋ ਰਹੀਆਂ। ਔਰ ਤੁਸੀਂ ਦੇਖਿਓ ਕਿ ਇਹਨਾਂ ਦੋਨਾਂ ਪਾਰਟੀਆਂ ਨੂੰ ਪੰਜਾਬੀਆਂ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕਿੱਦਾਂ ਦੀ ਮਜ਼ਾ ਚਖਾਣਾ।
ਨਮਸਕਾਰ, ਮੈਂ ਸੰਜੇ ਸਰੀਨ, ਤੁਸੀਂ ਦੇਖ ਰਹੇ ਹੋ ਜੀ Uttam Hindu T V. Uttam Hindu T V ਦੇ ਸਟੂਡੀਓਜ਼ ਦੇ ਵਿੱਚ ਅੱਜ ਸਾਡੇ ਕੋਲ ਬਹੁਤ ਹੀ ਖਾਸ ਮਹਿਮਾਨ ਮੌਜੂਦ ਨੇ, ਸ਼੍ਰੀ JIWAN GUPTA ਜੀ, ਜਿਹੜੇ ਕਿ ਬੀਜੇਪੀ ਦੇ ਥਿੰਕ ਟੈਂਕ, ਬੀਜੇਪੀ ਦੇ ਕੋਰ ਕਮੇਟੀ ਦੇ ਇੱਕ ਅਹਿਮ ਸਦੱਸਿਆ ਨੇ। JIWAN GUPTA ਜੀ, ਉੱਤਮ ਹਿੰਦੂ ਸਟੂਡੀਓਜ਼ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸੰਜੇ ਜੀ ਨਮਸਕਾਰ, ਮੇਰੀ ਤੁਹਾਡੇ ਸਭ ਦਰਸ਼ਕਾਂ ਨੂੰ ਵੀ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ।
ਸਰ, ਚੁਣਾਵੀ ਮਾਹੌਲ ਇਸ ਵੇਲੇ ਪੂਰਾ ਗਰਮ ਹੈ ਔਰ ਬੀਜੇਪੀ ਆਪਣੇ ਦਮ ਤੇ ਪਹਿਲੀ ਵਾਰ ਇਲੈਕਸ਼ਨਸ ਲੜ ਰਹੀ ਹੈ ਪੰਜਾਬ ਦੇ ਵਿੱਚ ਇਕੱਲੇ। ਕੈਂਪੇਨ ਕਿਹੋ ਜਿਹੀ ਚੱਲ ਰਹੀ ਹੈ ਤੇ ਰੁਝਾਨ ਕੀ ਨੇ?
ਦੇਖੋ ਸੰਜੇ ਜੀ, ਤੁਸੀਂ ਦੇਖਿਆ ਕਿ ਪਰਸੋਂ ਚੌਦਾਂ ਤਰੀਕ ਨਿਕਲੀ ਹੈ ਔਰ ਸਾਡੇ ਤੇਰਾਂ ਦੇ ਤੇਰਾਂ ਜਿਹੜੇ ਕੈਂਡੀਡੇਟ ਨੇ ਉਹਨਾਂ ਨੇ ਆਪਣੇ ਆਪਣੇ ਪਰਚੇ ਦਾਖਲ ਕੀਤੇ ਹੈ
ਜੀ, ਜੀ।
ਅਸੀਂ ਪਹਿਲਾਂ ਤਿੰਨ ਸੀਟਾਂ ਤੇ ਪੰਜਾਬ 'ਚ ਚੋਣਾਂ ਲੜਦੇ ਸੀ ਜਦੋਂ ਅਕਾਲੀ ਦਲ ਨਾਲ ਸਾਡੀ ਭਾਈਵਾਲੀ ਹੁੰਦੀ ਸੀ।
ਜੀ।
ਔਰ ਅੱਜ ਤੁਸੀਂ ਦੇਖਿਆ ਹੋਣਾ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਦੋਂ ਸਾਡੇ ਉਮੀਦਵਾਰਾਂ ਨੇ ਨਾਮਜ਼ਦਗੀ ਪਰਚੇ ਦਾਖਲ ਕੀਤੇ ਤੇ ਤੇਰਾਂ ਦੀਆਂ ਤੇਰਾਂ ਦੇ ਵਿੱਚ ਭਰਵਾਂ ਇਕੱਠ ਵੱਡੇ ਪੱਧਰ ਤੇ, ਚਾਹੇ ਉਹ ਸ਼੍ਰੀ ਖਡੂਰ ਸਾਹਿਬ ਸਾਹਿਬ ਦੀ ਸੀਟ ਹੋਵੇ, ਚਾਹੇ ਸ਼੍ਰੀ ਅਨੰਦਪੁਰ ਸਾਹਿਬ ਹੋਵੇ, ਚਾਹੇ ਸੰਗਰੂਰ ਹੋਵੇ, ਚਾਹੇ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਹੋਵੇ, ਵੱਡੀ ਸੰਖਿਆ 'ਚ ਵੱਡੀ ਸੰਖਿਆ 'ਚ ਉੱਥੇ ਲੋਕ ਇਕੱਠੇ ਹੋਏ ਔਰ ਉਹਦੇ 'ਚ ਪੂਰਾ ਪੰਜਾਬ ਨਜ਼ਰ ਆਉਂਦਾ ਸੀ।
ਹੂੰ ਜੀ। ਜੀ ਜੀ ਜੀ। ਜੀ।
ਔਰ ਇਹਦੇ ਤੋਂ ਇੱਕ ਮੈਸੇਜ ਪੂਰੇ ਪੰਜਾਬ 'ਚ, ਸੁਨੇਹਾ ਇੱਕ ਪੂਰੇ ਪੰਜਾਬ 'ਚ ਗਿਆ ਕਿ ਭਾਜਪਾ ਨੂੰ ਵੱਡੇ ਪੱਧਰ ਤੇ ਪੰਜਾਬੀਆਂ ਦਾ ਸਮਰਥਨ ਜਿਹੜਾ ਉਹ ਮਿਲ ਰਿਹਾ।
ਬਹੁਤ ਸਾਰਾ ਨਵਾਂ ਹੋ ਰਿਹਾ ਜੀ ਭਾਰਤੀ ਜਨਤਾ ਪਾਰਟੀ, ਖਾਸ ਤੌਰ ਤੇ ਪੰਜਾਬ ਨੂੰ ਲੈ ਕੇ, ਕਿ ਇਕੱਲੇ ਲੜਦੇ ਇਲੈਕਸ਼ਨ ਬੀਜੇਪੀ ਆਪਣਾ ਖਾਤਾ ਖੋਲੇਗੀ ਕਿ ਕੁਝ ਅੱਗੇ ਜਾਏਗੀ?
ਹੂੰ ਦੇਖੋ, ਪੰਜਾਬ ਦੇ ਸਮੇਂ-ਸਮੇਂ ਦੇ ਨਾਲ ਰਾਜਨੀਤੀ ਬਦਲਦੀ ਰਹਿੰਦੀ ਹੈ ਔਰ ਪੰਜਾਬ ਦੇ ਵਿੱਚ ਵੀ ਮੈਂ ਸਮਝਦਾ ਕਿ ਰਾਜਨੀਤੀ ਨੇ ਵੱਡੀ ਕਰਵਟ ਲਿੱਤੀ ਹੈ।
ਜੀ।
ਜਦੋਂ ਨੌਂ ਪਿਛਲੀ ਦੋ ਹਜ਼ਾਰ ਬਾਈ ਦੀ ਚੋਣ ਹੋਈ ਹੈ ਤੇ ਪੰਜਾਬੀਆਂ ਨੇ ਇੱਕ ਨਵਾਂ ਐਕਸਪੈਰੀਮੈਂਟ ਕੀਤਾ।
ਜੀ।
ਉਹਨਾਂ ਨੇ ਬਦਲਾਅ ਦੇ ਰੂਪ ਦੇ ਵਿੱਚ ਇੱਕ ਨਵੀਂ ਆਸ ਦੇ ਨਾਲ ਝਾੜੂ ਵਾਲਿਆਂ ਨੂੰ ਮੌਕਾ ਦਿੱਤਾ ਔਰ ਇਹ ਸਵਾ ਦੋ ਸਾਲ, ਢਾਈ ਸਾਲ ਦਾ ਜਿਹੜਾ ਸਮਾਂ ਲਗਭਗ ਨਿਕਲ ਗਿਆ,
ਜੀ। ਜੀ।
ਇਹ ਸਭ ਤੋਂ ਜ਼ਿਆਦਾ ਇਹ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ। ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਦੇਖ ਲਿਆ, ਲੋਕਾਂ ਨੇ ਕਾਂਗਰਸ ਨੂੰ ਵੀ ਦੇਖ ਲਿਆ, ਹੁਣ ਲੋਕ ਆਮ ਆਦਮੀ ਪਾਰਟੀ ਤੋਂ ਵੀ ਬੁਰੀ ਤਰ੍ਹਾਂ ਉੱਬ ਚੁੱਕੇ। ਔਰ ਅੱਜ ਇੱਕ ਨਵੀਂ ਆਸ ਜਿਹੜੀ ਹੈ ਉਹ ਲੋਕਾਂ ਨੂੰ ਭਾਜਪਾ ਦੇ ਵਿੱਚ ਨਜ਼ਰ ਆਉਣ ਲੱਗੀ ਹੈ ਪੰਜਾਬ ਦੇ ਅੰਦਰ।
ਜੀ ਜੀ
ਔਰ ਅਸੀਂ ਵੀ ਇਸ ਨਬਜ਼ ਨੂੰ ਸਮਝਿਆ, ਸਾਡੀ ਪੰਜਾਬ ਦੀ ਟੀਮ ਨੇ, ਪੰਜਾਬ ਦੀ ਪੂਰੀ ਭਾਜਪਾ ਦੀ ਟੀਮ ਨੇ ਇਸ ਗੱਲ ਨੂੰ ਸਮਝਿਆ ਕਿ ਪੰਜਾਬੀ ਜਿਹੜਾ ਹੈ ਉਹ ਹੁਣ ਭਾਜਪਾ ਵੱਲ ਇੱਕ ਨਵੀਂ ਰਾਹ ਦੇ ਨਾਲ ਦੇਖ ਰਿਹਾ ਔਰ ਪੰਜਾਬੀ ਜਿਹੜਾ ਭਾਜਪਾ ਨੂੰ ਆਪਣਾ ਸਮਰਥਨ ਦੇਣਾ ਚਾਹੁੰਦਾ ਹੈ ਔਰ ਭਾਜਪਾ ਨੂੰ ਸਮਰਥਨ ਕਰਕੇ ਇੱਥੇ ਉਹ ਸੇਵਾ ਦੇ ਰੂਪ 'ਚ ਭਾਜਪਾ ਨੂੰ ਕੰਮ ਸੌਂਪਣਾ ਚਾਹੁੰਦਾ। ਸੋ ਇਹਨੂੰ ਅਸੀਂ ਉੱਪਰ ਆਪਣੀ ਹਾਈ ਕਮਾਂਡ ਨੂੰ ਵੀ ਇਹਦੇ ਤੋਂ ਜਾਣਕਾਰ ਜਾਣੂ ਕਰਵਾਇਆ ਔਰ ਇਹ ਤੋਂ ਬਾਅਦ ਸਾਡੀ ਹਾਈ ਕਮਾਂਡ ਨੇ ਇੱਕ ਵੱਡਾ ਫੈਸਲਾ ਕੀਤਾ ਕਿ ਇਸ ਵਾਰ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਭਾਜਪਾ ਪੰਜਾਬ ਦੇ ਵਿੱਚ ਇਕੱਲੇ ਲੜੇਗੀ।
ਜੀਵਨ ਜੀ, ਵਿਪਕਸ਼ ਖਾਸ ਤੌਰ ਤੇ ਜਿਹੜਾ ਬੀਜੇਪੀ ਔਰ ਮੋਦੀ ਜੀ ਦੇ ਖਿਲਾਫ ਨੈਰੇਟਿਵ ਫੈਲਾ ਰਿਹਾ, ਐਂਟੀ ਸਿੱਖ ਨੈਰੇਟਿਵ ਹੋਲੇ ਜਾਂ ਐਂਟੀ ਫਾਰਮਰਸ, ਇਹਨੂੰ ਕਿੱਦਾਂ ਤੋੜਿਆ ਜਾਏਗਾ ਬੀਜੇਪੀ ਵੱਲੋਂ?
ਦੇਖੋ ਸੰਜੇ ਜੀ, ਇੱਕ ਬਹੁਤ ਇੰਪੋਰਟੈਂਟ ਕੁਐਸਚਨ ਤੁਸੀਂ ਪੁੱਛਿਆ। ਪਿਛਲੇ ਲੰਬੇ ਸਮੇਂ ਤੋਂ ਚਾਹੇ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਭਾਈਵਾਲੀ 'ਚ ਸੀਗੇ ਔਰ ਹੁਣ ਅਸੀਂ ਉਹਨਾਂ ਤੋਂ ਅਲੱਗ ਹੋ ਕੇ ਚੋਣ ਲੜ ਰਹੇ ਹਾਂ, ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ
ਜੀ,
ਭਾਜਪਾ ਦੇ ਖਿਲਾਫ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇੱਕ ਕੈਂਪੇਨ ਚਲਾਈ ਜਾਂਦੀ ਹੈ ਕਿ ਭਾਜਪਾ ਜਿਹੜੀ ਹੈ ਉਹ ਪੰਜਾਬ ਵਿਰੋਧੀ ਹੈ, ਖਾਸ ਕਰਕੇ ਭਾਜਪਾ ਜਿਹੜੀ ਆ ਉਹ ਸਿੱਖ ਵਿਰੋਧੀ ਹੈ, ਭਾਜਪਾ ਪੇਂਡੂ ਵਿਰੋਧੀ ਹੈ। ਇਹ ਇਸ ਤਰ੍ਹਾਂ ਦਾ ਇੱਕ ਕੈਂਪੇਨ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਮੈਂ ਸਮਝਦਾ ਹਾਂ ਕਿ ਅੱਜ ਮੈਂ ਤੁਹਾਨੂੰ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਕਿ ਅਗਰ ਇਸ ਦੇਸ਼ ਦੀ ਸਰਕਾਰ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਸ਼੍ਰੀਮਾਨ ਨਰਿੰਦਰ ਮੋਦੀ ਜੀ ਨੇ ਅਗਰ ਸਭ ਤੋਂ ਵਧੀਆ ਔਰ ਅੱਛਾ ਕੰਮ ਕਿਸੇ ਵਾਸਤੇ ਕੀਤਾ, ਉਹ ਪੰਜਾਬੀਆਂ ਲਈ ਕੀਤਾ, ਪੰਜਾਬ ਸਟੇਟ ਲਈ ਕੀਤਾ।
ਜੀ।
ਬੜੇ ਲੰਬੇ ਸਮੇਂ ਦੇ ਕੰਮ ਸੀਗੇ, ਮੈਂ ਹੁਣ ਜੇ ਲਿਸਟ ਗਿਣਾਊਂਗਾ ਬੜੀ ਲੰਬੀ ਹੈ।
ਜੀ ਜੀ।
ਉਹਦੇ ਵਿੱਚ ਦੋ ਗੱਲਾਂ ਨੂੰ ਮੈਂ ਬਹੁਤ ਹੀ ਅਹਿਮੀਅਤ ਦਿੰਦਾ ਹਮੇਸ਼ਾ, ਉਹ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਣ ਦੀ ਗੱਲ ਹੋਵੇ, ਜਿਹਨੂੰ ਅਸੀਂ ਬੜੇ ਲੰਬੇ ਸਮੇਂ ਤੋਂ ਹਮੇਸ਼ਾ ਅਰਦਾਸ ਦੇ ਵਿੱਚ ਵੀ ਕਹਿੰਦੇ ਆ ਰਹੇ ਹਾਂ ਆਪਣੀ, ਔਰ ਚਾਹੇ ਉਹ ਵੀਰ ਬਾਲ ਦਿਵਸ ਮਨਾਉਣ ਦੀ ਗੱਲ ਹੋਵੇ, ਕਿਸੇ ਨੇ ਯਾਦ ਨਹੀਂ ਕੀਤਾ ਸੰਜੇ ਜੀ, ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕਿਸੇ ਨੇ ਯਾਦ ਨਹੀਂ ਕੀਤਾ।
ਜੀ ਹੂੰ ਹੂੰ ਹੂੰ
ਔਰ ਮੇਰਾ ਮਿਲਣਾ ਹੋਇਆ ਸੀਗਾ ਜਦੋਂ ਇਹ ਵੀਰ ਬਾਲ ਦਿਵਸ ਦੀ ਘੋਸ਼ਣਾ ਹੋਈ, ਤੇ ਉਸ ਤੋਂ ਬਾਅਦ ਮਈ ਦੋ ਹਜ਼ਾਰ ਬਾਈ ਦੇ ਅੰਦਰ ਪ੍ਰਧਾਨ ਮੰਤਰੀ ਜੀ ਨੂੰ ਮਿਲਣਾ ਹੋਇਆ ਜਦੋਂ ਉਹ ਪੰਜਾਬ ਦੇ ਦੌਰੇ ਤੇ ਆਏ ਸੀਗੇ, ਤੇ ਉੱਥੇ ਭਾਜਪਾ ਦੀ ਕੋਰ ਗਰੁੱਪ ਦੀ ਟੀਮ ਨਾਲ ਉਹ ਬੈਠੇ ਸੀ।
ਜੀ, ਜੀ ਜੀ।
ਮੈਂ ਵਿਸ਼ੇਸ਼ ਰੂਪ 'ਚ ਉਹਨਾਂ ਦਾ ਜਦੋਂ ਧੰਨਵਾਦ ਕੀਤਾ ਤੇ ਉਹਨਾਂ ਨੇ ਇੱਕ ਬੜੀ ਵਧੀਆ ਗੱਲ ਕਹੀ ਕਿ ਇਸ ਸ਼ਹਾਦਤ ਨੂੰ ਜਿੱਥੇ ਪੰਜਾਬ ਜਾਂ ਕੁਝ ਨਾਰਥ ਦੇ ਏਰੀਏ ਹੀ ਜਾਣਦੇ ਸੀਗੇ, ਹੁਣ ਪੂਰੀ ਦੁਨੀਆ ਜਾਣੇਗੀ ਕਿ ਕਿਸ ਢੰਗ ਨਾਲ ਛੋਟੇ ਸਾਹਿਬਜ਼ਾਦਿਆਂ ਨੇ ਆਪਣਾ ਧਰਮ ਨਹੀਂ ਛੱਡਿਆ, ਆਪਣਾ ਸਿਦਕ ਨਹੀਂ ਛੱਡਿਆ, ਆਪਣੇ ਧਰਮ ਵਾਸਤੇ, ਆਪਣੇ ਦੇਸ਼ ਵਾਸਤੇ ਉਹਨਾਂ ਨੇ ਸ਼ਹਾਦਤ ਦੇ ਦਿੱਤੀ।
ਹੂੰ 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 ਜੀ।
ਸੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਕੰਮ ਪੰਜਾਬੀਆਂ ਵਾਸਤੇ ਹੋਇਆ, ਔਰ ਇਹਦੇ ਨਾਲ ਨਾਲ ਅਨੇਕਾਂ ਅਨੇਕ ਕੰਮ, ਚਾਹੇ ਪੰਜਾਬ ਦੀ ਕਿਸਾਨੀ ਦੀ ਗੱਲ ਕਰੀਏ, ਚਾਹੇ ਪੰਜਾਬ ਦੇ ਵਪਾਰ ਦੀ ਗੱਲ ਕਰੀਏ, ਮੋਦੀ ਸਾਹਿਬ ਨੇ ਬੜਾ ਵੱਡਾ ਦਿਲ ਦਿਖਾਇਆ ਹਮੇਸ਼ਾ ਪੰਜਾਬੀਆਂ ਵਾਸਤੇ। ਪਰ ਪੰਜਾਬ ਹਜੇ ਮੋਦੀ ਜੀ ਨੂੰ ਸਮਝ ਨਹੀਂ ਪਾ ਰਿਹਾ, ਜੋ ਮੈਨੂੰ ਬੜੇ ਭਰੇ ਮਨ ਨਾਲੇ ਮੈਂ ਗੱਲ ਕਹਿ ਰਿਹਾ ਕਿ ਪੰਜਾਬ ਹਜੇ ਮੋਦੀ ਜੀ ਨੂੰ ਉਸ ਢੰਗ ਨਾਲ ਸਮਝ ਨਹੀਂ ਪਾ ਰਿਹਾ ਜਿੰਨਾ ਪੰਜਾਬ ਲਈ ਮੋਦੀ ਜੀ ਕੰਮ ਕਰਨਾ ਚਾਹੁੰਦੇ ਨੇ। ਪਰ ਫਰਕ ਵੀ ਬੜਾ ਹੈ।
ਜੀ।
ਅੱਜ ਜੇ ਮੈਂ ਦੋ ਹਜ਼ਾਰ ਵੀਹ ਤੋਂ ਬਾਅਦ ਅੱਜ ਦੀ ਗੱਲ ਕਰਾਂ ਤੇ ਅੱਜ ਦੋ ਹਜ਼ਾਰ ਚੌਵੀ ਚ ਤਿੰਨ ਚਾਰ ਸਾਲ ਚ ਪੰਜਾਬੀ ਕਾਫੀ ਮੋਦੀ ਜੀ ਨੂੰ ਸਮਝਣ ਵੀ ਲੱਗੇ ਨੇ, ਔਰ ਜੋ ਜੋ ਸਮਝ ਰਹੇ ਨੇ ਉਹ ਵੱਡੇ ਰੂਪ ਦੇ ਵਿੱਚ ਭਾਜਪਾ ਨੂੰ ਸਮਰਥਨ ਕਰ ਰਹੇ ਨੇ। ਸੋ ਤੁਹਾਨੂੰ ਹੁਣ ਦੋ ਹਜ਼ਾਰ ਚੌਵੀ ਚ ਦਿਖੇਗਾ ਕਿ ਇਹ ਜਿਹੜਾ ਅੰਡਰ ਕਰੰਟ ਲੋਕਾਂ ਦੇ ਅੰਦਰ, ਚਾਹੇ ਉਹ ਪੇਂਡੂ ਖੇਤਰ ਹੋਵੇ ਚਾਹੇ ਸ਼ਹਿਰੀ ਖੇਤਰ ਹੋਵੇ, ਇੱਕ ਵੱਡੇ ਪੱਧਰ ਤੇ ਭਾਜਪਾ ਨੂੰ ਸਮਰਥਨ ਕਰਨ ਦੇ ਵਾਸਤੇ ਲੋਕ ਆ ਰਹੇ ਨੇ, ਔਰ ਮੋਦੀ ਜੀ ਦੇ ਨੂੰ ਮਜ਼ਬੂਤ ਕਰਦੇ ਹੋਏ ਇੱਥੇ ਭਾਜਪਾ ਇੱਕ ਵੱਡਾ ਚਿਹਰਾ ਬਣ ਕੇ ਪੰਜਾਬ ਦੇ ਵਿੱਚ ਤੁਹਾਨੂੰ ਨਜ਼ਰ ਆਏਗੀ।
ਸਰ, ਤੇਰਾਂ ਸੀਟਾਂ ਨੇ ਸਾਡੇ ਲੋਕ ਸਭਾ ਦੀਆਂ ਪੰਜਾਬ ਦੇ ਵਿੱਚ, ਤਿੰਨ ਸੀਟਾਂ ਤੇ ਤੁਸੀਂ ਜਿਹੜਾ ਪੁਰਾਣੇ ਕਾਰਜਕਰਤਾ ਸੀ ਉਹਨਾਂ ਨੂੰ ਮੌਕਾ ਦਿੱਤਾ, ਦਸ ਜਿਹੜੇ ਹੋਰ ਨੇ ਉੱਥੇ ਦੇ ਜਿਹੜੇ ਪੁਰਾਣੇ ਕਾਰਜਕਰਤਾ ਨੇ ਉਹ ਬਿਲਕੁਲ ਸਾਇਲੈਂਟ ਹੋ ਗਏ ਨੇ, ਖਾਮੋਸ਼ ਹੋ ਗਏ ਨੇ, ਸ਼ਾਇਦ ਅਗਾਂਹ ਵਧੂ ਸੋਚ ਨਹੀਂ ਰੱਖ ਰਹੇ। ਇਹ ਜਿਹੜੇ ਦਸ ਬਾਕੀ ਦੇ ਨੇ ਇਹਨਾਂ ਨੂੰ ਕਿੱਦਾਂ ਚਲਾਓਗੇ ਤੁਸੀਂ?
ਨਹੀਂ ਨਹੀਂ, ਦੇਖੋ ਇਸ ਤਰ੍ਹਾਂ ਸੰਜੇ ਜੀ, ਮੈਂ ਤੁਹਾਡੀ ਇਸ ਗੱਲ ਨਾਲ ਜ਼ਿਆਦਾ ਸਹਿਮਤ ਨਹੀਂ ਹੈਗਾ।
ਜਿਹੜਾ ਭਾਜਪਾ ਦਾ ਕੈਡਰ ਹੈ, ਪੁਰਾਣਾ ਕਾਰਜਕਰਤਾ ਭਾਜਪਾ ਦਾ, ਹਮੇਸ਼ਾ ਬੜਾ ਸਮਰਪਿਤ ਕਾਰਜਕਰਤਾ ਹੈਗਾ।
ਜੀ। ਹੂੰ ਹੂੰ
ਕੁਝ ਹੋ ਜਾਏ, ਉਹਦੇ ਉਹਦਾ ਨਿਸ਼ਾਨਾ ਬਿਲਕੁਲ ਕਲੀਅਰ ਹੈ। ਉਹਨੂੰ ਮੱਛੀ ਦੀ ਅੱਖ ਦਿਖਾਈ ਦਿੰਦੀ ਹੈ ਕਿ ਅਸੀਂ ਕਿਸ ਟੀਚੇ ਨੂੰ ਪ੍ਰਾਪਤ ਕਰਨਾ ਹੈਗਾ। ਔਰ ਮੈਂ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਤੁਹਾਡੇ ਕੈਮਰੇ ਦੇ ਅੱਗੇ ਕਿ ਭਾਜਪਾ ਦਾ ਕੋਈ ਵੀ ਕਾਰਜਕਰਤਾ ਅੱਜ ਦੀ ਡੇਟ 'ਚ ਘਰ ਨਹੀਂ ਬੈਠਾ, ਜਿਹਨੂੰ ਅਸੀਂ ਆਪਣਾ ਕੈਡਰ ਕਹਿੰਦੇ ਹਾਂ, ਜਿਹਨੂੰ ਪਾਰਟੀ ਜੋ ਪਾਰਟੀ ਨੂੰ ਸਮਰਪਿਤ ਕਾਰਜਕਰਤਾ ਹੈਗਾ, ਉਹ ਬੜੇ ਮਨ ਦੇ ਨਾਲ ਪਾਰਟੀ ਦੇ ਜਿੱਥੇ ਜਿੱਥੇ ਵੀ ਜਿਹੜਾ ਕੈਂਡੀਡੇਟ ਲੜ ਰਿਹਾ, ਚਾਹੇ ਉਹ ਪਾਰਟੀ ਦਾ ਪੁਰਾਣਾ ਕੈਡਰ ਹੋਵੇ, ਚਾਹੇ ਪਾਰਟੀ ਦਾ ਨਵਾਂ ਕਾਰਜਕਰਤਾ ਕੋਈ ਚੋਣ ਲੜ ਰਿਹਾ, ਉਹਦੇ ਵਾਸਤੇ ਉਹ ਬੜਾ ਖੁੱਲ੍ਹ ਕੇ ਕੰਮ ਕਰ ਰਹੇ ਨੇ ਔਰ ਬੜੇ ਖੁੱਲ੍ਹੇ ਮਨ ਦੇ ਨਾਲ ਲੋਕਾਂ ਦੇ ਨਾਲ ਮਿਲ ਕੇ ਉਹਨਾਂ ਨੂੰ ਅਪੀਲ ਕਰਦੇ ਹੋਏ ਉਹਦੇ ਵਾਸਤੇ ਵੋਟਾਂ ਮੰਗ ਰਹੇ ਨੇ।
ਜੀ ਜੀ। ਸਰ, ਤੁਸੀਂ ਇਸ ਵੇਲੇ ਉੱਤਮ ਹਿੰਦੂ ਦੇ ਸਟੂਡੀਓਜ਼ 'ਚ ਹੋ, ਕੈਮਰੇ ਦੇ ਸਾਹਮਣੇ ਹੋ, ਪਰ ਇਹ ਆਮ ਧਾਰਨਾ ਹੈ ਕਿ ਜਿਹੜੇ ਪੁਰਾਣੇ ਕਾਰਜਕਰਤਾ ਨੇ ਉਹ ਹਾਲੇ ਬਹੁਤ ਹੀ ਜ਼ਿਆਦਾ ਮੋਟੀਵੇਟਿਡ ਨਹੀਂ ਹੈ। ਜਰਾ ਉਹਨਾਂ ਨੂੰ ਮੋਟੀਵੇਸ਼ਨ ਕਰਨ ਲਈ ਕੋਈ ਖਾਸ ਪਲਾਨਿੰਗ ਜਾਂ ਕੋਈ ਕੁਝ ਨਵਾਂ ਕੁਝ ਕੀਤਾ ਜਾ ਰਿਹਾ ਇਸ ਵੇਲੇ ਬੀਜੇਪੀ ਵੱਲੋਂ?
ਦੇਖੋ, ਕੁਝ ਪਾਰਟੀ ਬੀਜੇਪੀ ਹਮੇਸ਼ਾ ਬੜੇ ਸਟ੍ਰੈਟਜੀਕਲੀ ਚੋਣ ਲੜਦੀ ਆ।
ਜੀ।
ਅੱਜ ਮੈਂ ਸਮਝਦਾ ਕਿ ਬੜੇ ਐਕਸਪੀਰੀਅੰਸ ਸਾਡੇ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਉਹ ਇੱਥੇ ਪੰਜਾਬ ਦੇ ਅੰਦਰ ਉਹ ਆ ਚੁੱਕੀ ਹੈ।
ਹੂੰ ਹੂੰ
ਚਾਹੇ ਸਾਡੇ ਸੂਬੇ ਦੇ ਪ੍ਰਭਾਰੀ ਹੋਣ ਸ਼੍ਰੀ ਵਿਜੇ ਰੂਪਾਨੀ ਜੀ, ਹਮੇਸ਼ਾ ਪੰਜਾਬ ਨੂੰ ਬੜੇ ਲਗਾਤਾਰ ਪਿਛਲੇ ਦੋ ਢਾਈ ਸਾਲ ਤੋਂ ਦੇਖ ਰਹੇ ਹਾਂ, ਡਾਕਟਰ ਰੈਨਾ ਜੀ ਹੋਣ, ਔਰ ਵਿਸ਼ੇਸ਼ ਰੂਪ 'ਚ ਕੇਂਦਰੀ ਮੰਤਰੀ ਸ਼੍ਰੀ ਗਜਿੰਦਰ ਸਿੰਘ ਸ਼ੇਖਾਵਤ ਜੀ, ਉਹ ਵੀ ਹੁਣ ਪੰਜਾਬ ਦੇ ਵਿੱਚ ਆ ਚੁੱਕੇ ਨੇ।
ਜੀ ਜੀ
ਔਰ ਇਸੇ ਤਰ੍ਹਾਂ ਹੋਰ ਵੀ ਸੁਦਾਨ ਸਿੰਘ ਜੀ ਲਗਾਤਾਰ ਪੰਜਾਬ ਦੇ ਵਿੱਚ ਰਹਿ ਰਹੇ ਨੇ, ਇੱਥੇ ਕੇਂਦਰ ਆ ਉਹਨਾਂ ਦਾ। ਸੋ ਇਹ ਜਿਹੜੇ ਸਾਡੀ ਪੰਜਾਬ ਦੀ ਜਿਹੜੀ ਕੇਂਦਰ ਦੀ ਮੁੱਢਲੀ ਲੀਡਰਸ਼ਿਪ ਹੈ, ਉਹ ਲਗਾਤਾਰ ਸਭ ਨਾਲ ਸੰਪਰਕ 'ਚ ਹੈ ਔਰ ਸਭ ਕਾਰਜਕਰਤਾ ਨੂੰ ਜਿੱਥੇ ਕੋਈ ਥੋੜ੍ਹੀ ਬਹੁਤ ਅਗਰ ਢਿੱਲ ਨਜ਼ਰ ਆਉਂਦੀ ਵੀ ਹੈ, ਉਹ ਕਿਸੇ ਵਿਰੋਧ ਕਰਕੇ ਨਹੀਂ ਹੈ, ਉਹਦੇ ਕੋਈ ਹੋਰ ਕਾਰਨ ਵੀ ਹੋ ਸਕਦੇ ਹੈ, ਤੇ ਉਹ ਸਭ ਇੱਕਦਮ ਮੈਂ ਸਮਝਦਾ ਕਿ ਬੜੇ ਵਧੀਆ ਢੰਗ ਨਾਲ ਉਹ ਡੇ ਬਾਈ ਡੇ ਲਾਮਬੰਦ ਹੋ ਰਹੇ ਨੇ ਆਪਸ 'ਚ। ਕਿਤੇ ਸਮਨਵਿਆਂ ਦੀ ਕਮੀ ਹੋ ਸਕਦੀ ਹੈ, ਕਿਸੇ ਵਿਰੋਧ ਦਾ ਤਾਂ ਮੈਂ ਇੱਕ ਸਵਾਲ ਹੀ ਨਹੀਂ ਪੈਦਾ ਹੁੰਦਾ। ਹਾਂ, ਸਮਨਵੈ ਦੀ ਕਮੀ ਹੋ ਸਕਦੀ ਹੈ, ਉਹ ਸਮਨਵਿਆਂ ਕਰਕੇ ਸਾਡੀ ਲੀਡਰਸ਼ਿਪ ਜਿਹੜੀ ਹੈ ਉਹਨਾਂ ਨੂੰ ਸਭ ਨੂੰ ਸਮਨਵਿਆ ਬਣਾ ਕੇ ਅੱਗੇ ਵਧਣ ਵਾਸਤੇ ਕਹਿ ਰਹੀ ਹੈ ਔਰ ਬੜੇ ਵਧੀਆ ਢੰਗ ਨਾਲ। ਮੈਂ ਤੁਸੀਂ ਦੇਖੋਗੇ ਅਗਲੇ ਚਾਰ ਪੰਜ ਦਿਨ ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਪੂਰੀ ਤਰ੍ਹਾਂ ਬੀਜੇਪੀ ਦਾ ਬੂਸਟ ਹੋਣ ਵਾਲਾ ਹੈਗਾ, ਜਦੋਂ ਕੇਂਦਰ ਦੀ ਲੀਡਰਸ਼ਿਪ ਆਣੀ ਹੈ, ਮੋਦੀ ਜੀ ਦਾ ਦੌਰਾ ਹੋਣ ਵਾਲਾ ਹੈ, ਮਾਨਯੋਗ ਅਮਿਤ ਸ਼ਾਹ ਜੀ ਦਾ ਦੌਰਾ ਹੋਣ ਵਾਲਾ ਹੈ, ਮਾਨਯੋਗ ਨੱਡਾ ਜੀ ਦਾ ਦੌਰਾ ਹੋਣ ਵਾਲਾ ਹੈ, ਮਾਨਯੋਗ ਯੋਗੀ ਜੀ ਦਾ। ਇਸ ਤਰ੍ਹਾਂ ਪਾਰਟੀ ਦੀ ਜਿਹੜੀ ਸਾਡੀ ਟੌਪ ਦੀ ਲੀਡਰਸ਼ਿਪ ਹੈ, ਉਹ ਸਾਰੀ ਪੰਜਾਬ ਚ ਆਉਣ ਵਾਲੀ ਹੈ ਔਰ ਉਹਨਾਂ ਦੀਆਂ ਵੱਡੀਆਂ ਵੱਡੀਆਂ ਸਭਾਵਾਂ ਹੋਣ ਵਾਲੀਆਂ ਹੈਗੀਆਂ। ਤੁਸੀਂ ਦੇਖਿਓ ਪੰਜਾਬ ਦੇ ਅੰਦਰ ਬੀਜੇਪੀ ਦਾ ਇਲੈਕਸ਼ਨ ਕਿੱਦਾਂ ਉੱਠਣਾ ਹੈਗਾ।
ਸਰ, ਤੁਸੀਂ ਖੁਦ ਲੁਧਿਆਣਾ ਨੂੰ ਬਿਲੋਂਗ ਕਰਦੇ ਹੋ ਔਰ ਪਿਛਲੇ ਦਿਨੀ ਬੈਂਸ ਬ੍ਰਦਰਸ ਜਿਹੜੇ ਨੇ ਉਹ ਕਾਂਗਰਸ ਜੁਆਇਨ ਕਰ ਗਏ।
ਜੀ।
ਇਸ ਜੁਆਇਨਿੰਗ ਨੂੰ ਲੈ ਕੇ ਬੀਜੇਪੀ ਦੀ ਜਿਹੜੀ ਲੁਧਿਆਣਾ ਸੀਟ ਹੈ ਉਹਦੇ ਬਾਰੇ ਕੁਝ ਸਾਡੇ ਸੁਣਨ ਵਾਲਿਆਂ ਨੂੰ ਦੱਸੋ, ਕੀ ਕੁਝ ਹੋਣ ਵਾਲਾ ਹੁਣ?
ਦੇਖੋ ਦੇਖੋ ਸੰਜੇ ਜੀ, ਇਹ 'ਚ ਕੋਈ ਦੋ ਰਾਏ ਨਹੀਂ ਕਿ ਬੈਂਸ ਬ੍ਰਦਰਜ਼ ਨੇ ਕਿਸੇ ਟਾਈਮ ਬੜਾ ਅੱਛਾ ਪਰਫਾਰਮ ਕੀਤਾ ਲੁਧਿਆਣੇ ਦੇ ਅੰਦਰ, ਪਰ ਅੱਜ ਉਹਨਾਂ ਤੇ ਬਹੁਤ ਤਰ੍ਹਾਂ ਦੇ ਐਲੀਗੇਸ਼ਨ ਲੱਗੇ ਹੋਏ ਨੇ।
ਜੀ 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 ਹਮ
ਇਹ ਗੱਲ ਸਮਝਣ ਦੀ ਜ਼ਰੂਰਤ ਹੈ। ਤੁਸੀਂ ਵੀ ਪਤਾ ਹੈ, ਮੈਂ ਤੁਹਾਡੇ ਟੀਵੀ ਕੈਮਰੇ ਅੱਗੇ ਕਿਸੇ ਬਾਰੇ ਕੋਈ ਉਹਦੇ ਪਰਸਨਲ ਚੀਜ਼ਾਂ ਨੂੰ ਨਹੀਂ ਕਹਿਣਾ ਚਾਹੁੰਦਾ, ਪਰ ਜਿੱਦਾਂ ਦੇ ਐਲੀਗੇਸ਼ਨ ਉਹਨਾਂ ਤੇ ਲੱਗੇ ਹੋਏ ਨੇ, ਮੈਂ ਸਮਝਦਾ ਕਿ ਚੰਗਾ ਹੁੰਦਾ ਕਿ ਕਾਂਗਰਸ ਇਸ ਗੱਲ ਨੂੰ ਧਿਆਨ 'ਚ ਕਰਦੀ ਕਿ ਬਈ ਜਿਹੜੇ ਜਿਹੜੇ ਜਿਨ੍ਹਾਂ ਤੇ ਪਰਚਾ ਦਰਜ ਹੈ, ਅਜੇ ਕੋਰਟ 'ਚ ਫੈਸਲਾ ਵਿਚਾਰ ਅਧੀਨ ਹੈਗਾ ਔਰ ਕਾਂਗਰਸ ਨੂੰ ਵਿਚਾਰ ਕਰਨਾ ਚਾਹੀਦਾ ਇਹਨਾਂ ਗੱਲਾਂ ਤੇ।
ਜੀ ਜੀ
ਇਹੀ ਤਾਂ ਇੱਕ ਚੀਜ਼ ਬੜੀ ਸਮਝਣ ਵਾਲੀ ਹੈਗੀ ਹੈ ਹਮੇਸ਼ਾ ਸੰਜੇ ਜੀ, ਕਿ ਕਾਂਗਰਸ ਨੂੰ ਸ਼ਾਇਦ ਲੱਗਦਾ ਇਹ ਇੱਥੇ ਕਾਂਗਰਸ ਦੀ ਹੜਬੜਾਹਟ ਵੀ ਸਮਝ ਆ ਰਹੀ ਸੀ ਕਿ ਸਾਡਾ ਕੈਂਡੀਡੇਟ ਉੱਥੋਂ ਸਰਦਾਰ ਰਵਨੀਤ ਸਿੰਘ ਬਿੱਟੂ ਹੈਵੀ ਕੈਂਡੀਡੇਟ ਹੈ, ਦਸ ਦਸ ਸਾਲ ਦਾ ਉੱਥੋਂ ਚਾਹੇ ਮੈਂਬਰ ਆਫ ਪਾਰਲੀਮੈਂਟ ਵੀ ਹੈ, ਔਰ ਅੱਜ ਜਿਸ ਤਰ੍ਹਾਂ ਬੀਜੇਪੀ ਨੂੰ ਲੁਧਿਆਣਾ ਵਾਸੀ ਸਾਰੇ ਉੱਥੇ ਸਮਰਥਨ ਦੇ ਰਹੇ ਨੇ, ਉਹ ਆਪਣੇ ਆਪ ਨੂੰ ਕਮਜ਼ੋਰ ਸਮਝ ਰਹੇ ਸੀ ਔਰ ਉਹਨਾਂ ਨੂੰ ਹੜਬੜਾਹਟ 'ਚ ਇਹੀ ਨਹੀਂ ਪਤਾ ਲੱਗਿਆ ਕਿ ਅਸੀਂ ਉਹਨਾਂ ਨੂੰ ਜੁਆਇਨ ਕਰਾ ਲਿਆ ਕਿ ਜਿਹੜੇ ਆਲਰੇਡੀ ਲਿਬੜ ਚੁੱਕੇ ਨੇ, ਟੋਬੇ ਦੇ ਵਿੱਚ ਲਿਬੜ ਚੁੱਕੇ ਨੇ, ਉਹਨਾਂ ਨੇ ਲਿਬੜੇ ਹੋਏ ਮੱਝ ਨੂੰ ਆਪਣੇ ਕਾਫਲੇ 'ਚ ਸ਼ਾਮਲ ਕਰ ਲਿਆ। ਉਹਨਾਂ ਨੂੰ ਉਹਦੇ ਨਾਲ ਫਾਇਦਾ ਨਹੀਂ ਉੱਥੇ ਹੋਣ ਵਾਲਾ। ਸੌ ਪਰਸੈਂਟ ਉਹਨਾਂ ਨੂੰ ਉੱਥੇ ਬੈਂਸਾਂ ਦੀ ਜੁਆਇਨਿੰਗ ਦਾ ਨੁਕਸਾਨ ਹੋਣ ਵਾਲਾ ਹੈ। ਤੁਸੀਂ ਦੇਖਿਓ ਕਿਸ ਢੰਗ ਨਾਲ ਲੁਧਿਆਣੇ ਦੇ ਲੋਕ, ਇੱਕ ਸੈਂਸਿਟਿਵ ਜਨਤਾ ਹੈ, ਅੱਜ ਕੋਈ ਬਰਦਾਸ਼ਤ ਨਹੀਂ ਕਰਦਾ ਕਿ ਜਿਹਦੇ ਤੇ ਐਡਾ ਵੱਡਾ ਆਰੋਪ ਲੱਗਿਆ ਹੋਵੇ ਰੇਪ ਦਾ, ਤੇ ਉਹ ਲੋਕ ਉਹਨੂੰ ਵੋਟਾਂ ਪਾ ਦੇਣਗੇ।
ਜੀ ਜੀ
ਔਰ ਇਹੀ ਕਾਂਗਰਸ ਹੈ ਜਦੋਂ ਪ੍ਰੋਟੈਸਟ ਕਰਦੀ ਹੈ, ਜਦੋਂ ਕਿਤੇ ਭਾਜਪਾ ਦੀਆਂ ਸਟੇਟਾਂ ਦੇ ਵਿੱਚ ਕਿਸੇ ਆਮ ਐਦਾਂ ਦੀ ਘਟਨਾ ਹੋ ਜਾਂਦੀ ਹੈ ਔਰ ਉਹਨਾਂ ਦੀ ਪਾਰਟੀ ਦੇ ਵਿੱਚ ਹੀ ਰੇਪਿਸਟ ਆ ਗਿਆ ਹੈਗਾ। ਮੈਂ ਸਮਝਦਾ ਸ਼ੇਮ ਔਨ ਕਾਂਗਰਸ, ਇਹ ਤਾਂ ਬੜੀ ਬੜੀ ਗੱਲ ਹੈਗੀ ਹੈ। ਔਰ ਇਹਦਾ ਜਿਹੜਾ ਭੁਗਤਾਨ ਹੈ, ਇਹਦਾ ਜਿਹੜਾ ਰਿਜ਼ਲਟ ਹੈ, ਉਹ ਉੱਥੋਂ ਦੇ ਕੈਂਡੀਡੇਟ ਨੂੰ ਕਾਂਗਰਸ ਨੂੰ ਹਰ ਹਾਲ 'ਚ ਭੁਗਤਣਾ ਪੈਣਾ, ਕਿਉਂਕਿ ਕਾਂਗਰਸ ਦਾ ਵੱਡਾ ਚਿਹਰਾ ਹੈ ਉਹ ਵੀ ਜਿਹੜਾ ਉੱਥੋਂ ਲੜ ਰਿਹਾ ਹੈ, ਕਾਂਗਰਸ ਦਾ ਸੂਬੇ ਦਾ ਪ੍ਰਧਾਨ ਹੈ।
ਜੀ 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 ਬਿਲਕੁਲ ਜੀ।
ਔਰ ਹੜਬੜਾਹਟ ਦੇ ਵਿੱਚ ਜਿਹੜਾ ਉਹਨਾਂ ਨੇ ਫੈਸਲਾ ਕੀਤਾ, ਸੌ ਟਕਾ ਸੌ ਪਰਸੈਂਟ ਉਹਨਾਂ ਨੂੰ ਇਹਦਾ ਨੁਕਸਾਨ ਹੋਣ ਵਾਲਾ।
ਬੜਾ ਹੀ ਇੱਕ ਅਹਿਮ ਸਵਾਲ ਹੁਣ ਤੁਹਾਡੇ ਨਾਲ। ਬੀਜੇਪੀ ਨੇ ਪੰਜਾਬ ਦੇ ਵਿੱਚ ਹਿੰਦੁਤਵ ਨੂੰ ਕਦੇ ਵੀ ਫਰੰਟ ਫੁੱਟ ਤੇ ਨਹੀਂ ਲਿਆਂਦਾ ਜੀ, ਜਦ ਕਿ ਪੂਰੇ ਭਾਰਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜਾ ਹਿੰਦੁਤਵ ਪੁਆਇੰਟ ਹੈ ਉਹ ਇੱਕ ਕੇਂਦਰ ਬਿੰਦੂ ਹੈ। ਕੀ ਜਿਹੜਾ ਹੁਣ ਰਾਮ ਮੰਦਿਰ ਦਾ ਨਿਰਮਾਣ ਹੋਇਆ, ਉਹਦਾ ਪਿਆਰ ਭਾਰਤੀ ਜਨਤਾ ਪਾਰਟੀ ਹੁਣ ਪੰਜਾਬ ਵਾਸੀਆਂ ਦੇ ਵਿੱਚ ਦਿਲਾਂ ਦੇ ਵਿੱਚ ਲਿਆ ਕੇ ਕੀ ਇਸ ਇਲੈਕਸ਼ਨ ਦੇ ਵਿੱਚ ਕੁਝ ਫਾਇਦਾ ਲੈ ਸਕੇਗੀ?
ਨਹੀਂ, ਦੇਖੋ ਸੰਜੇ ਜੀ, ਤੁਹਾਡੇ ਸਵਾਲ ਤੋਂ ਮੈਨੂੰ ਥੋੜੀ ਜਿਹੀ ਇਸ ਗੱਲ ਦੀ ਹੈ ਕਿ ਭਾਜਪਾ ਨੂੰ ਥੋੜਾ ਸਮਝਣ ਦੀ ਜ਼ਰੂਰਤ ਹੈ।
ਜੀ।
ਭਾਜਪਾ ਰਾਸ਼ਟਰਵਾਦੀ ਪਾਰਟੀ ਹੈ ਔਰ ਹੁਣ ਤੁਸੀਂ ਰਾਸ਼ਟਰਵਾਦ ਨੂੰ ਕਿਸੇ ਵੀ ਚੀਜ਼ ਨਾਲ ਜੋੜ ਲਓ, ਉਹਨੂੰ ਚਾਹੇ ਹਿੰਦੂਆਂ ਨਾਲ ਜੋੜ ਲਓ, ਉਹਨੂੰ ਚਾਹੇ ਸਿੱਖਾਂ ਨਾਲ ਜੋੜ ਲਓ, ਉਹਨੂੰ ਚਾਹੇ ਮੁਸਲਮਾਨਾਂ ਨਾਲ ਜੋੜ ਲਓ, ਭਾਜਪਾ ਹਰ ਉਸ ਵਿਅਕਤੀ ਨੂੰ ਪਿਆਰ ਕਰਦੀ ਹੈ ਜੋ ਆਪਣੇ ਦੇਸ਼ ਨੂੰ ਪਿਆਰ ਕਰਦਾ ਹੈ, ਜੋ ਦੇਸ਼ ਵਾਸਤੇ ਆਪਣਾ ਸਭ ਕੁਝ ਕਰਨ ਨੂੰ ਤਿਆਰ ਹੈ।
ਜੀ,
ਜਿਹੜਾ ਤੁਸੀਂ ਰਾਮ ਮੰਦਿਰ ਦੇ ਨਿਰਮਾਣ ਦੀ ਗੱਲ ਕਰ ਰਹੇ ਹੋ, ਉਹ ਸਾਡੇ ਦੇਸ਼ ਦੀ ਆਸਥਾ ਦਾ ਸਵਾਲ ਸੀ।
ਕਿੰਨੇ ਪੰਜ ਸੌ ਸਾਲ ਦੀ ਲੜਾਈ ਤੋਂ ਬਾਅਦ ਉਸ ਜੰਗ ਨੂੰ ਜਿੱਤਣਾ ਔਰ ਬੜੇ ਪ੍ਰੋਸੈਸ ਨਾਲ ਜਿੱਤਣਾ, ਕੋਰਟ ਦੇ ਪ੍ਰੋਸੈਸ ਨਾਲ ਉਹਨੂੰ ਜਿੱਤਣਾ, ਇਹ ਇੱਕ ਬਹੁਤ ਵੱਡੀ ਚੁਣੌਤੀ ਸੀ।
ਜੀ ਜੀ
ਮਤਲਬ ਦੋ ਚੀਜ਼ਾਂ ਬੜੀਆਂ ਮੈਂ ਹਮੇਸ਼ਾ ਇਹਦੇ ਨਾਲ ਜੋੜਨੀ ਮੈਂ ਜ਼ਰੂਰੀ ਕਹੂੰਗਾ ਕਿ ਤੁਹਾਡਾ ਸਵਾਲ ਬੜਾ ਇੰਪੋਰਟੈਂਟ ਹੈ ਪੰਜਾਬ ਦੇ ਹਿਸਾਬ ਦੇ ਨਾਲ ਕਿ ਧਾਰਾ ਤਿੰਨ ਸੌ ਸੱਤਰ ਇਸ ਦੇਸ਼ ਚੋਂ ਖਤਮ ਕੀਤੀ ਗਈ।
ਜੀ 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 ਬਿਲਕੁਲ ਜੀ।
ਮੇਰੇ ਯਾਦ ਹੈ ਸੰਜੇ ਜੀ, ਜਦੋਂ ਅਸੀਂ ਮੈਂ ਇਕਾਨਵੇਂ ਚ ਪਾਰਟੀ ਦੇ ਵਿੱਚ ਐਕਟਿਵ ਹੋਇਆ ਨਾ, ਤੇ ਲੋਕ ਮੈਨੂੰ ਸਵਾਲ ਪੁੱਛਦੇ ਸੀ ਬਈ ਤੁਸੀਂ ਸਾਰਾ ਕੁਝ ਕਰ ਲਓਗੇ, ਧਾਰਾ ਤਿੰਨ ਸੌ ਸੱਤਰ ਕਿੱਦਾਂ ਖਤਮ ਕਰੋਗੇ?
ਹੂੰ ਹੂੰ
ਇਸ ਦੇਸ਼ ਦਾ ਜੋ ਸਿਸਟਮ ਹੈ, ਧਾਰਾ ਤਿੰਨ ਸੌ ਸੱਤਰ ਨਹੀਂ ਖਤਮ ਹੋ ਸਕਦੀ।
ਹੂੰ
ਤੇ ਸਾਨੂੰ ਵੀ ਕਿਤੇ ਨਾ ਕਿਤੇ ਆਪਣੇ ਆਪ ਤੇ ਭੁਲੇਖਾ ਪੈ ਜਾਂਦਾ ਸੀ ਵੀ ਯਾਰ ਕਿੱਦਾਂ ਕਰਾਂਗੇ।
ਜੀ।
ਪਰ ਕਿੰਨੇ ਸਿੰਪਲ ਢੰਗ ਨਾਲ ਇਸ ਦੇਸ਼ ਦਾ ਇੱਕ ਕੁਸ਼ਲ ਨੇਤਰਤਵ ਹੈ, ਇੱਕ ਮੈਂ ਸਮਝਦਾ ਕਿ ਸ਼ਾਨਦਾਰ ਲੀਡਰਸ਼ਿਪ ਹੈ ਦੇਸ਼ ਦੀ, ਕਿ ਮੋਦੀ ਜੀ ਔਰ ਅਮਿਤ ਸ਼ਾਹ ਜੀ ਨੇ ਬੜੇ ਵਧੀਆ ਢੰਗ ਦੇ ਨਾਲ ਧਾਰਾ ਤਿੰਨ ਸੌ ਸੱਤਰ ਖਤਮ ਕੀਤੀ ਔਰ ਰਾਮ ਮੰਦਿਰ ਦਾ ਨਿਰਮਾਣ ਪੂਰਾ ਕਰਵਾਇਆ, ਪ੍ਰਾਣ ਪ੍ਰਤਿਸ਼ਠਾ ਹੋ ਗਈ।
ਜੀ।
ਪਰ ਇਹ ਸਭ ਚੀਜ਼ਾਂ ਜਿਹੜੀਆਂ ਹੈ ਇਹ ਸਾਡੇ ਦੇਸ਼ ਦੀ ਆਸਥਾ ਨਾਲ ਜੁੜੀਆਂ ਹੋਈਆਂ ਸੀ, ਚਾਹੇ ਮੰਦਰ ਦੇ ਨਿਰਮਾਣ ਦੀ ਗੱਲ ਹੋਵੇ, ਚਾਹੇ ਧਾਰਾ ਤਿੰਨ ਸੌ ਸੱਤਰ ਵੀ ਸਾਡਾ ਰਾਸ਼ਟਰਵਾਦ ਦਾ ਇੱਕ ਬਹੁਤ ਵੱਡਾ ਇਸ਼ੂ। ਸੋ ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਵੀ ਭਾਜਪਾ ਰਾਸ਼ਟਰਵਾਦ ਨੂੰ ਜਗਾਉਣਾ ਚਾਹੁੰਦੀ ਹੈ ਹਮੇਸ਼ਾ। ਇੱਥੇ ਪੰਜਾਬ ਦੀ ਜਿਹੜੀ ਗੱਲ ਹੈ ਨਾ, ਉਹ ਇੱਥੇ ਕੋਈ ਹਿੰਦੂ ਸਿੱਖ ਦਾ ਸਵਾਲ ਹੀ ਨਹੀਂ ਹੈਗਾ। ਹਿੰਦੂ ਸਿੱਖ ਆਪਸ ਦੇ ਵਿੱਚ ਉਹ ਚੀਜ਼ ਨੇ, ਜਦੋਂ ਪੰਜਾਬ ਦਾ ਉਹ ਕਾਲਾ ਦੌਰ ਸੀ ਤੇ ਇੱਥੇ ਕਿਸੇ ਨੇ ਉਸ ਲੜਾਈ ਨੂੰ ਜਿੱਤਿਆ।
ਜੀ ਜੀ
ਇੱਥੇ ਪੰਜਾਬੀਆਂ ਨੇ ਆਪਸੀ ਭਾਈਚਾਰੇ ਦੀ ਜਿਹੜੀ ਲੜਾਈ ਸੀ ਨਾ, ਉਹਨੇ ਹੀ ਇਸ ਆਤੰਕਵਾਦ ਦੇ ਕਾਲੇ ਦੌਰ ਚੋਂ ਪੰਜਾਬੀਆਂ ਨੂੰ ਬਾਹਰ ਕੱਢਿਆ। ਸੋ ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਸਾਰੇ ਭਾਈਚਾਰੇ ਨੂੰ ਇਕੱਠਾ ਹੋ ਕੇ ਕੰਮ ਕਰਨ ਦੀ ਜ਼ਰੂਰਤ ਹੈ। ਭਾਜਪਾ ਪੰਜਾਬ ਦੇ ਅੰਦਰ ਉਹੀ ਕਰ ਰਹੀ ਹੈ, ਭਾਜਪਾ ਪੂਰੇ ਦੇਸ਼ ਦੇ ਅੰਦਰ ਉਹੀ ਕਰ ਰਹੀ ਹੈ ਕਿ ਹਰ ਵਰਗ ਜਿਹੜਾ ਹੈ ਇਕੱਠਾ ਹੋ ਕੇ ਰਾਸ਼ਟਰਵਾਦ ਦੀ ਗੱਲ ਕਰੇ, ਆਪਣੇ ਦੇਸ਼ ਦੀ ਗੱਲ ਕਰੇ। ਅੱਜ ਇੱਕੋ ਹੀ ਗੱਲ ਹੈ, ਪੂਰੇ ਦੇਸ਼ ਦੇ ਅੰਦਰ, ਪੂਰੀ ਦੁਨੀਆ ਦੇ ਅੰਦਰ ਅਗਰ ਭਾਰਤ ਦਾ ਮਾਨ ਸਨਮਾਨ ਉੱਚਾ ਹੋ ਰਿਹਾ ਹੈ ਤੇ ਉਹਦੇ ਵਿੱਚ ਮੋਦੀ ਜੀ ਦਾ ਇੱਕੋ ਹੀ ਸੰਦੇਸ਼ ਹੈ ਕਿ ਅਸੀਂ ਪਹਿਲਾਂ ਰਾਸ਼ਟਰਵਾਦੀ ਬਣੀਏ। ਜਿੱਥੇ ਆਪਣੇ ਰਾਸ਼ਟਰ ਦੀ ਗੱਲ ਆਉਂਦੀ ਹੈ, ਜਿੱਥੇ ਆਪਣੇ ਦੇਸ਼ ਦੀ ਗੱਲ ਆਉਂਦੀ ਹੈ, ਕਦੇ ਵੀ ਭਾਜਪਾ ਦੀ ਸਰਕਾਰ, ਮੋਦੀ ਜੀ ਕਦੇ ਵੀ ਉੱਤੇ ਤੇ ਕਿਸੇ ਤਰ੍ਹਾਂ ਦਾ ਕੰਪਰੋਮਾਈਜ਼ ਨਹੀਂ ਕਰਦੇ। ਪੰਜਾਬ ਦੇ ਵਿੱਚ ਵੀ ਇਹੀ ਹੋਣ ਵਾਲਾ। ਪੰਜਾਬ ਦੇ ਅੰਦਰ ਜਿੱਥੇ ਕੋਈ ਪੰਜਾਬ ਨੂੰ ਤੋੜਨ ਦੀ ਗੱਲ ਕਰੇਗਾ, ਕਦੇ ਵੀ ਸਾਡੀ ਸਰਕਾਰ ਭਾਰਤੀ ਜਨਤਾ ਪਾਰਟੀ ਜਾਂ ਮੋਦੀ ਜੀ ਉਹਦੇ ਨਾਲ ਸਮਝੌਤਾ ਨਹੀਂ ਕਰਨਗੇ।
ਤੁਹਾਡੀ ਗੱਲ ਨੂੰ ਮੈਂ ਥੋੜਾ ਜਿਹਾ ਹੋਰ ਅੱਗੇ ਲੈ ਚੱਲਾਂ ਜੀ। ਖਾਲਿਸਤਾਨੀ ਸਮਰਥਕ ਅੰਮ੍ਰਿਤਪਾਲ ਹੋਣੀ ਖਡੂਰ ਸਾਹਿਬ ਤੋਂ ਚੁਣਾਵ ਲੜ ਰਹੇ ਨੇ। ਜੇ ਉਹ, ਮੈਂ ਪਹਿਲੋਂ ਕਹਿ ਦਵਾਂ ਜੀ, ਜੇ ਉਹ ਚੁਣਾਵ ਜਿੱਤ ਗਏ ਤੇ ਤੁਸੀਂ ਇਸ ਨੂੰ ਰਾਜਨੀਤਿਕ ਗਲਿਆਰੇ 'ਚ ਜਾਂ ਸੁਰੱਖਿਆ ਦੇ ਗਲਿਆਰੇ 'ਚ ਕਿਵੇਂ ਆਂਕੋਗੇ?
ਦੇਖੋ, ਗੱਲ ਹੈ ਸੰਜੇ ਜੀ ਕਿ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਨੇ ਉਹ ਦੇਸ਼ ਦੇ ਨਾਗਰਿਕ ਹੈ।
ਜੀ।
ਬੇਸ਼ੱਕ ਉਹਨਾਂ ਦਾ ਜਿਹੜਾ ਵਿਚਾਰ ਹੈ ਉਹ ਇੱਕ ਖਾਲਿਸਤਾਨੀ ਪੱਖੀ ਹੈ ਜੋ ਕਹਿੰਦੇ ਨੇ ਉਹ, ਪਰ ਮੈਂ ਸਮਝਦਾ ਕਿ ਇਕਾਨਵੇਂ ਦੇ ਵਿੱਚ ਵੀ ਔਰ ਉਨਾਸੀ ਉਨਾਨਵੇਂ ਦੇ ਵਿੱਚ ਵੀ ਇੱਕ ਦੌਰ ਆਇਆ ਸੀ ਇਦਾਂ ਦਾ। ਨੜਿੰਨਵੇਂ ਦੇ ਵਿੱਚ ਸ਼ਾਇਦ, ਹਾਂ, ਇਹ ਦੌਰ ਆਇਆ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਚੋਣ ਨਹੀਂ ਲੜੀ ਔਰ ਇੱਥੋਂ ਜ਼ਿਆਦਾਤਰ ਉਹ ਲੋਕ ਜਿੱਤੇ ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਅੰਦਰ ਜਿਹੜੇ ਦੇਸ਼ ਦੇ ਸਿਸਟਮ ਦੇ ਖਿਲਾਫ ਬੋਲਦੇ ਸੀ।
ਜੀ।
ਔਰ ਉਹਨਾਂ ਨੇ ਕੀ ਪਰਫਾਰਮ ਕੀਤਾ? ਅੱਜ ਚਲੋ ਨੌਂ ਨੜਿੰਨਵੇਂ ਜਾਂ ਇਕਾਨਵੇਂ ਦੀ ਗੱਲ ਛੱਡ ਦਿਓ, ਮੈਂ ਪਿਛਲੇ ਦਿਨੀ ਜਿਹੜੇ ਸੰਗਰੂਰ ਦੀ ਬਾਈ ਇਲੈਕਸ਼ਨ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜਿੱਤੇ, ਉਹਨਾਂ ਨੂੰ ਲੋਕਾਂ ਨੇ ਮੈਂਬਰ ਆਫ ਪਾਰਲੀਮੈਂਟ ਬਣਾਇਆ। ਕੀ ਸੰਗਰੂਰ ਨੂੰ ਲਾਭ ਹੋਇਆ? ਸੰਗਰੂਰ ਦੀ ਲੋਕ ਸਭਾ ਨੂੰ ਕੀ ਲਾਭ ਹੋਇਆ? ਸੋ ਲੋਕਾਂ ਨੂੰ ਵਰਗਲਾ ਕੇ, ਲੋਕ ਖਾਸ ਕਰਕੇ ਨੌਜਵਾਨਾਂ ਨੂੰ ਕੁਰਾਹੇ ਪਾ ਕੇ ਕੁਝ ਟਾਈਮ ਵਾਸਤੇ ਅੱਗੇ ਵਧਿਆ ਜਾ ਸਕਦਾ, ਪਰ ਕੁੱਲ ਮਿਲਾ ਕੇ ਸਾਡੇ ਉਸ ਦੇਸ਼ ਦਾ ਜਾਂ ਉਸ ਹਲਕੇ ਦਾ, ਲੋਕ ਸਭਾ ਖੇਤਰ ਦਾ ਕੀ ਫਾਇਦਾ ਹੋਣ ਵਾਲਾ ਹੈ, ਇਹਦੇ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ। ਸੋ ਮੈਂ ਨਹੀਂ ਸਮਝਦਾ ਕਿ ਮੈਂ ਉਹਨੂੰ ਕਿਸੇ ਵੀ ਐਂਗਲ ਨਾਲ, ਕਿਉਂਕਿ ਪੰਜਾਬ ਸਾਡੀ ਬੜੀ ਸੈਂਟੀਮੈਂਟਲ ਜਿਹੀ ਸਟੇਟ ਹੈ। ਪੰਜਾਬੀ ਹਮੇਸ਼ਾ ਦਿਲ ਤੋਂ ਕੰਮ ਲੈਂਦਾ, ਦਿਮਾਗ ਤੋਂ ਕੰਮ ਨਹੀਂ ਲੈਂਦਾ। ਤੋ ਦਿਲ ਦੇ ਨਾਲ ਜੁੜੀਆਂ ਚੀਜ਼ਾਂ ਦੇ ਵਾਸਤੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਸੋ ਮੈਂ ਇਹ ਸਮਝਦਾ ਕਿ ਅੱਜ ਹੁਣ ਸਮਾਂ ਆ ਗਿਆ ਪੰਜਾਬੀਆਂ ਨੂੰ, ਮੈਂ ਇਹ ਖਾਸ ਕਰਕੇ ਗੱਲ ਕਹਾਂਗਾ ਕਿ ਹੁਣ ਸਮਾਂ ਆ ਗਿਆ ਕਿ ਸਾਨੂੰ ਹਰ ਫੈਸਲਾ ਸੋਚ ਸਮਝ ਕੇ ਕਰਨ ਦੀ ਜ਼ਰੂਰਤ ਹੈ। ਮੋਦੀ ਜੀ ਪੰਜਾਬੀਆਂ ਲਈ ਬਹੁਤ ਖੁੱਲ੍ਹੇ ਮਨ ਨਾਲ ਕੰਮ ਕਰਨ ਨੂੰ ਤਿਆਰ ਹੈ। ਮੋਦੀ ਜੀ ਪੰਜਾਬੀਆਂ ਨੂੰ ਬਹੁਤ ਕੁਝ ਦੇਣਾ ਚਾਹੁੰਦੇ ਨੇ, ਪਰ ਅਸੀਂ ਆਪਣੇ ਮਨ ਨੂੰ ਥੋੜ੍ਹਾ ਜਿਹਾ ਖੁੱਲ੍ਹਾ ਕਰੀਏ, ਮੋਦੀ ਜੀ ਨੂੰ ਮੋਦੀ ਜੀ ਨੂੰ ਮਜ਼ਬੂਤ ਕਰੀਏ ਇੱਥੇ ਪੰਜਾਬ ਦੇ ਅੰਦਰ। ਫਿਰ ਤੁਸੀਂ ਦੇਖੋ ਅੱਗੇ ਕਿੱਦਾਂ ਹੋਣਾ। ਇੱਕ ਇੱਕ ਮੌਕਾ ਤਾਂ ਦੇ ਕੇ ਦੇਖੋ ਨਾ ਮੋਦੀ ਜੀ ਨੂੰ, ਇੱਕ ਵਾਰੀ ਉਹਨਾਂ ਤੇ ਵਿਸ਼ਵਾਸ ਤਾਂ ਕਰਕੇ ਦੇਖੋ ਨਾ, ਫਿਰ ਦੇਖੋ ਕੀ ਹੋਣਾ।
ਵਿਸ਼ਵਾਸ ਦੀ ਗੱਲ ਤੁਰਦੀ ਪਈ ਹੈ ਜੀ, ਤੇ ਇਲੈਕਸ਼ਨ ਹੁਣ ਜਿਹੜਾ ਵਾ ਉਹ ਕੰਪੇਨਿੰਗ ਪੂਰੇ ਜ਼ੋਰਾਂ ਸ਼ੋਰਾਂ ਤੋਂ ਸ਼ੁਰੂ ਹੋ ਜਾਣੀ ਹੈ ਜੀ ਕੱਲ੍ਹ ਤੋਂ। ਪੀਐਮ ਮੋਦੀ ਪੰਜਾਬ ਦੇ ਵਿੱਚ ਕਿਹੜੀਆਂ-ਕਿਹੜੀਆਂ ਸੀਟਾਂ ਤੇ ਆਪਣੀ ਕੰਪੇਨਿੰਗ ਲਈ ਆ ਰਹੇ ਨੇ ਤੇ ਹੋਰ ਬੀਜੇਪੀ ਦੇ ਕਿਹੜੇ-ਕਿਹੜੇ ਸਟਾਰ ਪ੍ਰਚਾਰਕ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ 'ਚ ਦਿਖਣਗੇ ਬੀਜੇਪੀ ਨੂੰ ਸੰਬੋਧਿਤ ਕਰਦੇ ਹੋਏ, ਲੋਕਾਂ ਨੂੰ ਆਪਣੇ ਪਾਰਟੀ ਦੇ ਪ੍ਰਤੀ ਜਾਗਰੂਕ ਕਰਦੇ ਹੋਏ?
ਦੇਖੋ, ਮੋਦੀ ਸਾਹਿਬ ਦੀਆਂ ਵੀ ਪੰਜਾਬ ਦੇ ਵਿੱਚ ਚਾਰ ਪੰਜ ਰੈਲੀਆਂ ਰਹਿਣ ਵਾਲੀਆਂ ਹੈਗੀਆਂ ਮਾਨਯੋਗ ਅਮਿਤ ਸ਼ਾਹ ਜੀ ਦੀਆਂ ਵੀ ਰਹਿਣ ਵਾਲੀਆਂ ਹੈਗੀਆਂ, ਸਾਡੇ ਕੌਮੀ ਪ੍ਰਧਾਨ ਮਾਨਯੋਗ ਸ਼੍ਰੀ ਨੱਡਾ ਜੀ ਦੀਆਂ ਵੀ ਇੱਥੇ ਰੈਲੀਆਂ ਹੋਣ ਵਾਲੀਆਂ ਹੈਗੀਆਂ।
ਜੀ।
ਸੋ ਮੈਂ ਸਮਝਦਾ ਕਿ ਭਾਜਪਾ ਜਦੋਂ ਇਹ ਕੰਪੇਨ ਚੱਲਣੀ ਹੈ ਤੇ ਪੂਰੇ ਪੰਜਾਬ ਦੇ ਅੰਦਰ ਅਸੀਂ ਹਰ ਕੋਨੇ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰਨੀ ਹੈ। ਅਸੀਂ ਪ੍ਰਪੋਜ਼ਲ ਸੂਬਾ ਵੱਲੋਂ ਸਾਡੇ ਬਣ ਕੇ ਗਈਆਂ ਹੈਗੀਆਂ, ਹੁਣ ਕਿੱਥੇ ਕਿੱਥੇ ਉਹਨਾਂ ਦੀ ਸਹਿਮਤੀ ਆਂਦੀ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨਾਂ ਦਾ ਪਲਾਨ ਆਊਟ ਬਣਨਾ ਹੈ, ਉਹ ਅਗਲੇ ਦੋ ਤਿੰਨ ਦਿਨ ਚ ਅਸੀਂ ਜਾਰੀ ਕਰਾਂਗੇ। ਔਰ ਮੈਂ ਸਮਝਦਾ ਕਿ ਜਦੋਂ ਲਾਸਟ ਵੀਕ ਦੇ ਅੰਦਰ, ਕਿਉਂਕਿ ਪੱਚੀ ਤਰੀਕ ਨੂੰ ਛੇਵਾਂ ਚਰਨ ਹੈ ਔਰ ਪੱਚੀ ਤੋਂ ਲੈ ਕਰਕੇ ਇੱਕ ਤਰੀਕ ਤੱਕ ਜਦੋਂ ਇਹਦੇ ਗੈਪ ਦੇ ਅੰਦਰ ਪੰਜਾਬ ਭਾਜਪਾ ਬੜੇ ਵੱਡੇ ਪੱਧਰ ਤੇ ਜਿਹੜਾ ਹੈ ਉਹ ਚੋਣ ਪ੍ਰਚਾਰ ਕਰਨ ਜਾ ਰਹੀ ਹੈ। ਉਹਦੇ ਵਿੱਚ ਬਹੁਤ ਤੁਹਾਨੂੰ ਪਾਰਟੀ ਦੇ ਨੇਤਾ ਜਿਹੜੇ ਨੇ ਉਹ ਨਜ਼ਰ ਆਉਣਗੇ ਇੱਥੇ ਪ੍ਰਚਾਰ ਕਰਦੇ ਹੋਏ। ਔਰ ਪਿਛਲੇ ਦਿਨੀ ਸਟਾਰ ਪ੍ਰਚਾਰਕਾਂ ਦੀ ਪੰਜਾਬ ਦੀ ਲਿਸਟ ਜਾਰੀ ਹੋਈ ਹੈ, ਲਗਭਗ ਉਹ ਸਾਰੇ ਨੇਤਾ ਜਿਹੜੇ ਨੇ ਉਹ ਪੰਜਾਬ ਦੇ ਦੌਰੇ ਤੇ ਰਹਿਣ ਵਾਲੇ ਨੇ।
ਜੀ ਜੀ ਯਾਨੀ ਕਿ ਮੋਦੀ ਸਾਹਿਬ ਦਾ ਜਿਹੜਾ ਦੌਰਾ ਵਾ ਉਹ ਹਾਲੇ ਨਹੀਂ ਪਤਾ ਲੱਗੇਗਾ, ਪੱਚੀ ਤਰੀਕ ਦੇ ਆਸ-ਪਾਸ।
ਬਿਲਕੁਲ, ਉਹਦੀ ਕਨਫਰਮੇਸ਼ਨ ਨੈਕਸਟ ਵੀਕ ਚ ਆ ਜਾਏਗੀ ਔਰ ਪੱਚੀ ਤੋਂ ਲੈ ਕਰਕੇ, ਜਾਂ ਹੋ ਸਕਦਾ ਪੱਚੀ ਤੋਂ ਪਹਿਲਾਂ ਵੀ ਕੋਈ ਟਾਈਮ ਮਿਲ ਜੇ, ਪਰ ਮੈਂ ਸਮਝਦਾ ਕਿ ਸ਼ਾਇਦ ਪੱਚੀ ਤੋਂ ਲੈ ਕਰਕੇ ਇੱਕ ਤਰੀਕ ਦੇ ਵਿੱਚ ਉਹਨਾਂ ਦਾ ਟਾਈਮ ਮਿਲਣ ਵਾਲਾ ਹੈਗਾ।
ਜੀ। ਸਰ, ਕਾਂਗਰਸ ਤੇ ਆਪ ਦੋਵੇਂ ਈਡੀ ਦੇ ਭਾਗੀਦਾਰੀ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤੁਹਾਨੂੰ ਲੱਗਦਾ ਕਿ ਪੰਜਾਬ 'ਚ ਜਿਹੜਾ ਇਲੈਕਸ਼ਨ ਹੋ ਰਿਹਾ, ਉਹਦੇ ਵਿੱਚ ਇਹ ਦੋਵੇਂ ਇੱਕ ਫਰੈਂਡਲੀ ਮੈਚ ਖੇਲ ਰਹੇ ਨੇ ਤਾਂ ਕਿ ਬੀਜੇਪੀ ਨੂੰ ਪੰਜਾਬ ਦੇ ਵਿੱਚ ਹਰਾਇਆ ਜਾ ਸਕੇ?
ਦੇਖੋ, ਇਸ ਤਰ੍ਹਾਂ ਹੈਗਾ ਸੰਜੇ ਜੀ, ਤੁਹਾਨੂੰ ਇੱਕ ਮੈਂ ਬੜੀ ਵਿਚਿੱਤਰ ਗੱਲ ਦੱਸਦਾ ਕਿ ਕਾਂਗਰਸ ਜਿਹੜੀ ਦੇਸ਼ ਦੇ ਵਿੱਚ ਜਿਹਨੇ ਪਚਵੰਜਾ ਸਾਲ ਸ਼ਾਸਨ ਕੀਤਾ, ਉਹ ਅੱਜ ਮਾਤਰ ਦੋ ਸੌ ਤੀਹ ਸੀਟਾਂ ਤੇ ਚੋਣ ਲੜ ਰਹੀ ਹੈ ਪੂਰੇ ਦੇਸ਼ ਦੇ ਅੰਦਰ।
ਜੀ ਬਿਲਕੁਲ ਜੀ।
ਇਸੇ ਤਰ੍ਹਾਂ ਆਮ ਆਦਮੀ ਪਾਰਟੀ ਹੈ, ਉਹ ਮਾਤਰ ਬਾਈ ਸੀਟਾਂ ਤੇ ਚੋਣ ਲੜ ਰਹੀ ਹੈ। ਸਵਾਲ ਇਹ ਹੈ ਕਿ ਦੇਸ਼ ਵਾਸਤੇ ਵਿਜ਼ਨ ਕੀ ਹੈਗਾ, ਦੇਸ਼ ਵਾਸਤੇ ਕਰਨਾ ਕੀ ਚਾਹੁੰਦੇ ਨੇ? ਜਿਹੜੀ ਪੂਰੇ ਦੇਸ਼ ਦੇ ਅੰਦਰ ਸ਼ਾਸਨ ਕਰਨ ਵਾਲੀ ਪਾਰਟੀ ਅੱਜ ਉਨੀਆਂ ਸੀਟਾਂ ਵੀ ਨਹੀਂ ਲੜ ਰਹੀ, ਦੋ ਸੌ ਬਹੱਤਰ ਸੀਟਾਂ ਜਿੰਨੀਆਂ ਸਰਕਾਰ ਬਣਾਉਣ ਵਾਸਤੇ ਚਾਹੀਦੀਆਂ। ਸੋ ਇਹ ਲੋਕ ਜਿਹੜੇ ਨੇ, ਇਹ ਕੇਵਲ ਮੋਦੀ ਜੀ ਨੂੰ ਰੋਕਣ ਵਾਸਤੇ ਇਲੈਕਸ਼ਨ ਲੜ ਰਹੇ ਨੇ। ਹੁਣ ਵਿਵਸਥਾਵਾਂ ਜਿਹੜੇ, ਜਿਹੜਾ ਤੁਹਾਡਾ ਸਵਾਲ ਆਇਆ ਕਿ ਜੀ ਬਾਕੀ ਤਾਂ ਸਟੇਟਾਂ ਦੇ ਵਿੱਚ ਇਹ ਦੋਨੇ ਜਣੇ ਇਕੱਠੇ ਹੋ ਕੇ ਇੰਡੀਆ ਅਲਾਈਅੰਸ ਦੇ ਵਿੱਚ, ਆਈਐਨਡੀ, ਇੰਡੀਆ ਤਾਂ ਨਹੀਂ ਮੈਂ ਕਹੂੰਗਾ, ਆਈਐਨਡੀਆਈਏ ਦੇ ਅਲਾਈਅੰਸ ਤੇ ਇਹ ਚੋਣ ਲੜ ਰਹੇ ਨੇ, ਔਰ ਪੰਜਾਬ ਦੇ ਅੰਦਰ ਸੌ ਪਰਸੈਂਟ ਇਹਨਾਂ ਦਾ ਫਰੈਂਡਲੀ ਮੈਚ ਹੈ।
ਜੀ ਜੀ
ਔਰ ਇਹ ਕੇਵਲ ਦਿਖਾਉਣ ਦੀਆਂ ਗੱਲਾਂ ਨੇ, ਕਿਉਂਕਿ ਪੰਜਾਬ 'ਚ ਇਹਨਾਂ ਦੀ ਸਰਕਾਰ ਹੈ ਝਾੜੂ ਵਾਲਿਆਂ ਦੀ, ਔਰ ਕਾਂਗਰਸ ਨੂੰ ਇਹ ਲੱਗਦਾ ਹੈ ਕਿ ਅਸੀਂ ਸ਼ਾਇਦ ਬਾਈ ਦੇ ਅੰਦਰ, ਸਤਾਈ ਵਾਲੀਆਂ ਚੋਣਾਂ ਦੇ ਅੰਦਰ ਸ਼ਾਇਦ ਪੰਜਾਬ 'ਚ ਕੁਝ ਕਰ ਲਈਏ, ਇਸ ਕਰਕੇ ਇਕੱਠੇ ਨਹੀਂ ਹੋਏ। ਨਹੀਂ ਤਾਂ ਜਿੰਨਾ ਵੀ ਇਹ ਜਿੰਨਾ, ਕਿਉਂਕਿ ਬਾਰ-ਬਾਰ ਮੁੱਖ ਮੰਤਰੀ ਸਾਹਿਬ ਰੌਲਾ ਪਾਉਂਦੇ ਨੇ ਕਿ ਕਾਂਗਰਸ ਨੇ ਭ੍ਰਸ਼ਟਾਚਾਰ ਕੀਤਾ ਹੈ, ਭ੍ਰਸ਼ਟਾਚਾਰ ਕੀਤਾ ਹੈ, ਭ੍ਰਸ਼ਟਾਚਾਰ ਕੀਤਾ, ਮੈਂ ਨਹੀਂ ਛੱਡਣੇ, ਔਰ ਕੁਝ ਬੰਦੇ ਉਹਨਾਂ ਨੇ ਅੰਦਰ ਵੀ ਦਿੱਤੇ ਹੈ। ਉਹ ਅਭਿਆਨ ਜਿਹੜਾ ਹੈ ਇੱਕ ਤਰ੍ਹਾਂ ਦਾ ਅਲੱਗ ਤਰ੍ਹਾਂ ਦਾ ਹੋ ਜਾਏਗਾ। ਔਰ ਅੱਜ ਜਦੋਂ ਸੈਟਲਮੈਂਟ ਹੋਊਗੀ, ਤੁਸੀਂ ਹੋਰ ਵੀ ਦੇਖੋ ਸੰਜੇ ਜੀ ਕਿ ਪੰਜਾਬੀਆਂ ਦੇ ਨਾਲ ਕਿੰਨਾ ਧਰੋਹ ਕਰ ਰਹੇ ਹੈ ਦੋਨੋਂ ਜਣੇ ਰਲ ਕੇ, ਕਿ ਜਦੋਂ ਇਹਨਾਂ ਦਾ ਅੰਦਰੋਂ ਸਮਝੌਤਾ ਹੋ ਗਿਆ ਤੇ ਉਸ ਤੋਂ ਬਾਅਦ ਕਾਂਗਰਸ ਦੇ ਲੀਡਰਾਂ ਦੀਆਂ ਜਿਹੜੀਆਂ ਜਿਹੜੇ ਭ੍ਰਸ਼ਟਾਚਾਰੀ ਲੀਡਰ ਸੀਗੇ, ਉਹਨਾਂ ਦਾ ਸਭ ਦੀਆਂ ਗ੍ਰਿਫਤਾਰੀਆਂ ਰੋਕੀਆਂ।
ਜੀ ਜੀ ਹਾਂ ਹਾਂ ਜੀ ਜੀ
ਔਰ ਕਿਤੇ ਨਾ ਕਿਤੇ ਆਪ ਦੇ ਖਿਲਾਫ ਵੀ ਜਿਹੜੇ ਕਾਂਗਰਸ ਦੇ ਲੀਡਰ ਆ ਬੋਲਦੇ ਨਹੀਂ ਹੈ, ਜਾਂ ਪੰਜਾਬ 'ਚ ਜੇ ਥੋੜਾ ਮੋਟਾ ਉਲਟਾ ਸਿੱਟਾ ਉਲਟ ਪੁਲਟ ਬੋਲਦੇ ਵੀ ਹੈ, ਤੇ ਜਦੋਂ ਪੰਜਾਬ ਦੇ ਬਾਰਡਰ ਤੋਂ ਸ਼ੰਭੂ ਟੱਪਣਾ ਤੇ ਫਿਰ ਇਹਨਾਂ ਨੂੰ ਆਪ ਵਾਲਿਆਂ ਦੇ ਹੱਕ 'ਚ ਬੋਲਣਾ ਪੈਣਾ, ਆਪ ਨੂੰ ਕਾਂਗਰਸ ਦੇ ਹੱਕ 'ਚ ਬੋਲਣਾ ਪੈਣਾ। ਸੋ ਸਟ੍ਰੈਟਜੀ ਕੀ ਹੈ ਭਾਈ? ਜਦ ਤੁਸੀਂ ਜੇ ਸਰਕਾਰ ਬਣਾਉਣ ਵਾਸਤੇ ਇਕੱਠੇ ਹੋ ਰਹੇ ਆ ਤੇ ਪੰਜਾਬ 'ਚ ਵੀ ਇਕੱਠੇ ਹੋ। ਅੱਜ ਪੰਜਾਬ 'ਚ ਤੁਸੀਂ ਇਕੱਠੇ ਨਹੀਂ ਹੈਗੇ, ਕੱਲ ਤੁਹਾਡਾ ਮੁੱਖ ਪ੍ਰਧਾਨ ਮੰਤਰੀ ਬਣਾਉਣ ਦਾ ਰੌਲਾ ਪੈਣਾ। ਸੋ ਇਸ ਕਰਕੇ ਲੋਕਾਂ ਨੂੰ ਹੁਣ ਸਮਝ ਆਉਂਦੀ ਹੈ ਸਾਰੀ ਗੱਲ, ਜ਼ਿਆਦਾਤਰ ਪੰਜਾਬੀਆਂ ਨੂੰ ਮੂਰਖ ਨਹੀਂ ਬਣਾਇਆ ਜਾ ਸਕਦਾ। ਇਸ ਕਰਕੇ ਇਹ ਇਹ ਸਭ ਚੀਜ਼ਾਂ ਐਕਸਪੋਜ਼ ਹੋ ਰਹੀਆਂ, ਔਰ ਤੁਸੀਂ ਦੇਖਿਓ ਕਿ ਇਹਨਾਂ ਦੋਨਾਂ ਪਾਰਟੀਆਂ ਨੂੰ ਪੰਜਾਬੀਆਂ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕਿੱਦਾਂ ਦੀ ਮਜ਼ਾ ਚੁਕਾਉਣਾ ਹੈਗਾ।
ਦੇਖੋ ਜੀ, ਤੇਰਾਂ ਸੀਟਾਂ ਨੇ ਪੰਜਾਬ ਲੋਕ ਸਭਾ ਦੀਆਂ, ਹਰ ਜਗ੍ਹਾ ਤੇ ਇੱਕ ਫਾਈਟਿੰਗ ਕੰਟੈਸਟ ਹੋ ਰਿਹਾ। ਇਸ ਫਾਈਟਿੰਗ ਕੰਟੈਸਟ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਇਸ ਵਾਰ ਪਹਿਲੀ ਵਾਰ ਆਪਣੇ ਬਲਬੂਤੇ ਤੇ ਚੁਣਾਵ ਲੜ ਰਹੀ ਨੇ।
ਪੰਜਾਬ ਦੇ ਵੋਟਰਸ ਨੂੰ ਤੁਹਾਡੇ ਵੱਲੋਂ ਕੀ ਅਪੀਲ ਹੈ ਕਿ ਉਹ ਬੀਜੇਪੀ ਨੂੰ ਵੋਟ ਦੇ ਕੇ ਇਸ ਵਾਰ ਸਰਕਾਰ ਬਣਾਉਣ ਦਾ ਮੌਕਾ ਦੇ?
ਦੇਖੋ, ਮੈਂ ਤਾਂ ਪੰਜਾਬੀਆਂ ਨੂੰ ਇਹੀ ਗੱਲ ਕਹਿਣੀ ਚਾਹਾਂਗਾ ਕਿ ਹੁਣ ਸਮਾਂ ਹੈਗਾ, ਸਾਨੂੰ ਬੜਾ ਸੋਚ ਸਮਝ ਕੇ ਫੈਸਲਾ ਕਰਨਾ ਚਾਹੀਦਾ। ਅੱਜ ਇੱਕੋ ਹੀ ਆਸ ਹੈ, ਉਹ ਭਾਰਤੀ ਜਨਤਾ ਪਾਰਟੀ ਹੈ, ਜਿਹਨੇ ਉੱਤਰ ਪ੍ਰਦੇਸ਼ ਵਰਗੇ ਐਸੇ ਸਟੇਟ ਨੂੰ, ਜਿਹੜੀ ਕਿ ਕਾਨੂੰਨ ਵਿਵਸਥਾ ਦੇ ਮਾਮਲੇ ਦੇ ਅੰਦਰ ਬਹੁਤ ਲੱਚਰ ਹਾਲ ਸੀ ਉਹਦੀ, ਉੱਥੇ ਕਾਨੂੰਨ ਵਿਵਸਥਾ ਕਿੰਨੀ ਵਧੀਆ ਕਰਤੀ।
ਜੀ,
ਡਿਵੈਲਪਮੈਂਟ ਦੇ ਮੁੱਦੇ ਤੇ ਉੱਤਰ ਪ੍ਰਦੇਸ਼ ਸਾਡੇ ਤੋਂ ਕਿਤੇ ਪਿੱਛੇ ਸੀਗਾ, ਅੱਜ ਉੱਤਰ ਪ੍ਰਦੇਸ਼ ਪੰਜਾਬ ਤੋਂ ਕਿਤੇ ਅੱਗੇ ਪਹੁੰਚ ਗਿਆ। ਸੋ ਇਹਨਾਂ ਚੀਜ਼ਾਂ ਨੂੰ ਵਿਚਾਰ ਕਰਨਾ ਚਾਹੀਦਾ। ਅੱਜ ਪੰਜਾਬ ਨੂੰ ਇੰਡਸਟਰੀ ਦੀ ਜ਼ਰੂਰਤ ਹੈ, ਇੰਡਸਟਰੀ ਸਾਡੀ ਬਾਹਰ ਜਾ ਰਹੀ ਹੈ। ਅੱਜ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦੀ ਜ਼ਰੂਰਤ ਹੈ, ਕਿਉਂਕਿ ਕਿਸਾਨ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਅਸੀਂ ਅਸੀਂ ਕਰਨਾ ਕੀ ਚਾਹੁੰਦੇ ਹਾਂ, ਇੱਥੇ ਮਿਲ ਬੈਠ ਕੇ ਆਪਸ 'ਚ ਸਾਨੂੰ ਤੈਅ ਕਰਨਾ ਪਊਗਾ ਕਿ ਕਿਸਾਨੀ ਨੂੰ ਪੰਜਾਬ ਦੇ ਅੰਦਰ ਹੋਰ ਕਿੱਦਾਂ ਲਾਹੇਵੰਦ ਬਣਾਉਣਾ ਚਾਹੀਦਾ। ਅਸੀਂ ਤਾਂ ਫਸਲੀ ਚੱਕਰ 'ਚ ਉਲਝੇ ਹੋਏ ਹਾਂ, ਕਣਕ ਤੇ ਝੋਨਾ ਕਰ ਲਿਆ, ਝੋਨਾ ਸਾਡਾ ਲੱਗਣਾ ਨਹੀਂ ਦੋ ਚਾਰ ਸਾਲ ਬਾਅਦ, ਜਦੋਂ ਪਾਣੀ ਪੰਜ ਸੌ ਫੁੱਟ ਤੋਂ ਥੱਲੇ ਚਲਾ ਜਾਣਾ। ਸੋ ਮੈਂ ਪੰਜਾਬੀਆਂ ਨੂੰ, ਚਾਹੇ ਉਹ ਪੰਜਾਬ ਦਾ ਵਪਾਰੀ ਹੈ, ਚਾਹੇ ਪੰਜਾਬ ਦਾ ਇੰਡਸਟਰੀਸਟ ਹੈ, ਔਰ ਖਾਸ ਕਰਕੇ ਚਾਹੇ ਪੰਜਾਬ ਦਾ ਕਿਸਾਨ ਹੈ, ਚਾਹੇ ਪੰਜਾਬ ਦਾ ਮਜ਼ਦੂਰ ਹੈ, ਅੱਜ ਜਿਹੜੀ ਜਦੋਂ ਪੂਰਾ ਦੇਸ਼ ਮੋਦੀ ਜੀ ਦਾ ਲਾਹਾ ਲੈ ਰਿਹਾ ਹੈ ਤੇ ਸਾਨੂੰ ਪੰਜਾਬ ਨੂੰ ਵੀ ਉਹਦਾ ਲਾਹਾ ਲੈਣਾ ਚਾਹੀਦਾ ਹੈ ਔਰ ਪੰਜਾਬ ਨੂੰ ਭਾਜਪਾ ਨੂੰ ਮਜ਼ਬੂਤ ਕਰਨ ਵਾਸਤੇ ਮੋਦੀ ਜੀ ਨੂੰ ਮਜ਼ਬੂਤ ਕਰਨਾ ਚਾਹੀਦਾ ਔਰ ਭਾਜਪਾ ਦਾ ਲਾਹਾ ਜਿਹੜਾ ਬਾਕੀ ਦੇਸ਼ ਲੈ ਰਿਹਾ, ਉਹ ਪੰਜਾਬੀਆਂ ਨੂੰ ਵੀ ਲੈਣਾ ਚਾਹੀਦਾ।
ਸਰ, ਜਾਂਦੇ ਜਾਂਦੇ ਤੁਹਾਡੇ ਚੰਦ ਸ਼ਬਦ, ਯੰਗ ਵੋਟਰਸ ਜਾਂ ਜਿਹੜਾ ਨਵਾਂ ਵੋਟਰ ਹੈ ਉਹਨੂੰ ਕੀ ਸੁਨੇਹਾ ਦੇਣਾ ਚਾਹੋਗੇ ਤਾਂ ਕਿ ਉਹ ਆਪਣੀ ਵੋਟ ਜ਼ਰੂਰ ਕਾਸਟ ਕਰੇ?
ਦੇਖੋ, ਨਵਾਂ ਜਿਹੜਾ ਯੰਗ ਵੋਟਰ ਹੈ ਉਹਦੇ ਵਾਸਤੇ ਇਹ ਇੱਕ ਐਸੀ ਸਰਕਾਰ ਹੈ, ਕਿਉਂਕਿ ਨਵੇਂ ਵੋਟਰ ਦਾ ਜਿਹੜਾ ਸੋਚਣ ਸ਼ਕਤੀ ਹੈ ਨਾ, ਉਹ ਅਲੱਗ ਹੈ, ਉਹ ਅੱਜ ਤੋਂ ਵੀਹ ਸਾਲ ਪੁਰਾਣੇ ਨਾਲ ਨਹੀਂ ਜੁੜ ਸਕਦੀ। ਸੋ ਮੈਂ ਸਮਝਦਾ ਕਿ ਇਹ ਦੇਸ਼ ਦਾ ਨੌਜਵਾਨ ਇਹ ਸੋਚ ਕੇ ਆਪਣੀ ਵੋਟ ਪਾਵੇ ਕਿ ਸਾਡਾ ਦੇਸ਼ ਨੂੰ ਡਿਵੈਲਪਮੈਂਟ ਵੱਲ ਕੌਣ ਲਿਜਾ ਰਿਹਾ ਹੈ। ਅੱਜ ਜਦੋਂ ਯੂਕਰੇਨ ਦੇ ਅੰਦਰ ਲੜਾਈ ਲੱਗਦੀ ਹੈ ਤੇ ਉੱਥੋਂ ਦੇ ਬੱਚਿਆਂ ਨੂੰ ਉੱਥੋਂ ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ ਕਿ ਭਾਈ ਅੱਜ ਦਾ ਦਿਨ ਯੁੱਧ ਬੰਦ ਰੱਖਣਾ ਹੈ, ਮੈਂ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਵਾਪਸ ਲੈ ਕੇ ਜਾਣਾ, ਤੇ ਯੁੱਧ ਬੰਦ ਹੁੰਦਾ। ਤੇ ਅੱਜ ਦੇਸ਼ ਦਾ ਉਹ ਨੌਜਵਾਨ ਜਿਹਦੇ ਵਾਸਤੇ ਨਵੀਆਂ-ਨਵੀਆਂ ਜੌਬਸ ਕ੍ਰੀਏਟ ਕਰਨ ਵਾਸਤੇ ਕੌਣ ਇਹ ਚੀਜ਼ਾਂ ਨੂੰ ਲੈ ਕੇ ਆ ਰਿਹਾ ਹੈ, ਉਹ ਦੇਸ਼ ਦੇ ਪ੍ਰਧਾਨ ਮੰਤਰੀ। ਅੱਜ ਪੂਰੀ ਦੁਨੀਆ ਦੇ ਅੰਦਰ ਲੋਕ ਭਾਰਤ ਵੱਲ ਨੂੰ ਆ ਕੇ ਆਪਣਾ ਇੱਥੇ ਬਿਜ਼ਨਸ ਸੈੱਟ ਕਰਨਾ ਚਾਹੁੰਦੇ ਨੇ, ਇੰਡਸਟਰੀ ਲਗਾਉਣਾ ਚਾਹੁੰਦੇ ਨੇ, ਇੱਥੇ ਆਪਣਾ ਬਾਕੀ ਵੀ ਭਾਰਤ ਨਾਲ ਜੁੜ ਕੇ ਕੰਮ ਕਰਨਾ ਚਾਹੁੰਦੇ ਨੇ। ਉਹਦੇ ਨਾਲ ਸਭ ਤੋਂ ਜ਼ਿਆਦਾ ਲਾਭ ਕਿਹਨੂੰ ਹੋਣ ਵਾਲਾ ਹੈ? ਦੇਸ਼ ਦੇ ਨੌਜਵਾਨਾਂ ਨੂੰ ਹੋਣ ਵਾਲਾ ਹੈ। ਸੋ ਨੌਜਵਾਨਾਂ ਨੂੰ ਮੈਂ ਇਹੀ ਬੇਨਤੀ ਕਰਾਂਗਾ ਕਿ ਉਹਦੇ ਨਾਲ ਜੁੜਨਾ ਜਿਹਨੇ ਦਸ ਸਾਲ ਦੇ ਅੰਦਰ ਦੇਸ਼ ਨੂੰ ਬਦਲਿਆ, ਜਿਹਨੇ ਦਸ ਸਾਲ ਦੇ ਅੰਦਰ ਜਦੋਂ ਸਾਨੂੰ ਏਅਰਪੋਰਟਾਂ ਵਾਸਤੇ ਤਰਸਣਾ ਪੈਂਦਾ ਸੀ, ਅੱਜ ਕਿੰਨੇ ਏਅਰਪੋਰਟ ਜੁੜੇ ਨੇ, ਸੜਕਾਂ ਦੇ ਜਾਲ ਕਿੰਨਾ ਵਿਛਿਆ ਹੈਗਾ। ਇਹ ਬੜੇ ਵੱਡੀਆਂ ਗੱਲਾਂ ਨੇ ਜਦੋਂ ਨੌਜਵਾਨ ਦੇਖ ਵੀ ਰਿਹਾ ਔਰ ਨੌਜਵਾਨ ਸਮਝ ਵੀ ਰਿਹਾ। ਸੋ ਮੇਰੀ ਉਹਨਾਂ ਨੂੰ ਅਪੀਲ ਹੈ ਕਿ ਉਹਨਾਂ ਨਾਲ ਜੁੜਨਾ ਜਿਨ੍ਹਾਂ ਨੇ ਦਸ ਸਾਲ ਚ ਦੇਸ਼ ਦੀ ਦਸ਼ਾ ਔਰ ਦਿਸ਼ਾ ਦੋਨੋਂ ਬਦਲੀ।
JIWAN GUPTA ਜੀ, ਤੁਸੀਂ ਉੱਤਮ ਹਿੰਦੂ ਦੇ ਸਟੂਡੀਓਜ਼ 'ਚ ਆਏ, ਸਾਡੇ ਨਾਲ ਗੱਲਬਾਤ ਕੀਤੀ ਔਰ ਆਪਣਾ ਸਾਨੂੰ ਵਿਜ਼ਨ ਦੱਸਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, thank you.